ਜਿੰਨੀ ਮੰਨ ਕੇ ਚਲੋ ਵੀ ਬੀ ਏ ਐਮ ਏ ਵਾਲੇ ਮੰਥ ਦੀ ਸੈਲਰੀ ਲੈਂਦੇ ਆ, ਅਸੀਂ ਦੋ ਚਾਰਾਂ ਦਿਨਾਂ ਦੇ ਵਿੱਚ ਇਸ ਬਿਜ਼ਨਸ ਦੇ ਵਿੱਚੋਂ ਪ੍ਰੋਫਿਟ ਕਮਾ ਲੈਂਦੇ।
ਹਾਂ। ਕਿਆ।
ਹੁਣ ਲੋਕ ਪੈਸਾ ਇੱਥੇ ਰਹਿ ਕੇ ਕਮਾਉਂਦੇ ਆ, ਅਸੀਂ ਇੱਥੇ ਰਹਿ ਕੇ dollar ਵੀ ਕਮਾਉਣੇ। ਜਿਵੇਂ ਜਿਵੇਂ ਡਿਜੀਟਲ ਜ਼ਮਾਨਾ ਆਉਂਦਾ ਰਿਹਾ, ਸੋਸ਼ਲ ਮੀਡੀਆ ਜ਼ਮਾਨਾ ਚੱਲਦਾ ਰਿਹਾ, ਲੋਕ ਇਸ ਚੀਜ਼ ਦੀ ਡਿਮਾਂਡ ਕਰਨ ਲੱਗੇ। ਫਿਰ ਹੌਲੀ ਹੌਲੀ ਇਹਨੂੰ ਸ਼ੌਂਕ ਦੇ ਨਾਲ ਨਾਲ ਬਿਜ਼ਨਸ 'ਚ ਅਸੀਂ ਕਨਵਰਟ ਕੀਤਾ ਤੇ ਉਹਦੇ ਕਹਿਣ ਨੂੰ ਨਾਲੇ ਹੁਣ ਪੁੰਨ ਤੇ ਨਾਲੇ ਫਲੀਆਂ।
ਹੂੰ।
ਤੇ ਲੋਕ ਆਂਦੇ ਸੀ ਵੀ ਕਿੱਧਰ ਐਵੇਂ ਕੁੱਤਿਆਂ ਨਾਲ ਮੱਥੇ ਮਾਰੀ ਜਾਂਦਾ, ਕਿੱਧਰ ਬਿੱਠਾਂ 'ਚ ਗੋਹੇ 'ਚ ਮੱਥਾ ਮਾਰੀ ਜਾਂਦਾ।
ਹੂੰ।
ਮੈਂ ਕਿਹਾ ਨਾ ਯਾਰ, ਹੁਣ ਜਿਵੇਂ ਸੀ ਐਮ ਹਾਊਸ, ਕੋਈ ਐਮ ਐਲ ਏ ਦੇ ਘਰੇ, ਸਿੰਗਰ ਦੇ, ਸੈਲੀਬ੍ਰਿਟੀ ਦੇ bird ਜਾਂਦੇ ਆ ਆਪਣੇ, ਜਾਂ ਉਹ ਵਿਜ਼ਿਟ ਕਰਨ ਆਉਂਦੇ ਆ, ਤੇ ਜਿਵੇਂ ਗੱਡੀਆਂ ਖੜਦੀਆਂ ਗੇਟ 'ਚ ਆ ਕੇ, ਜਿਵੇਂ ਤੁਸੀਂ ਇੰਟਰਵਿਊ ਕਰਨ ਆਏ ਆ, ਤਾਂ ਮੇਰੀ ਕੋਈ ਔਕਾਤ ਨਹੀਂ ਬਾਈ ਜੀ, ਇਹਨਾਂ ਕਰਕੇ ਤੁਸੀਂ ਆਏ ਹੋ।
ਹਾਂ। ਹੂੰ।
ਤੇ ਉਹਨੂੰ ਬ੍ਰਦਰ ਗਾਰਡਿੰਗ ਪਰਪਸ ਲਈ ਲੋਕ ਯੂਜ਼ ਕਰਦੇ ਆ। ਤੁਹਾਡੇ ਫਾਰਮ ਤੇ ਸੱਪ, ਕੁੱਤਾ, ਬੰਦਾ ਕੋਈ ਵੀ ਆਉਂਦਾ, ਫਿਰ ਉਹ ਰੌਲਾ ਪਾ ਕੇ ਤੁਹਾਨੂੰ ਅਲਰਟ ਕਰ ਦਿੰਦੇ ਆ।
ਹੂੰ, ਪਾਰਕਿੰਗ।
ਇਹ ਸ਼ੂਗਰ ਦੇ ਲਈ ਬਹੁਤ ਲਾਹੇਵੰਦ ਆ ਜਿਹੜੀ ਇਹ ਬਤਕ ਆ। ਇਹ ਤੁਸੀਂ ਕਿਤੇ ਇਹ ਜਿਹੜੇ ਬੰਦੇ ਦਾ ਸ਼ੂਗਰ ਵੱਧਦਾ ਜਾਂ ਘਟਦਾ, ਇਹਦੇ ਵਿੱਚ ਤੱਤ ਹੀ ਇਦਾਂ ਦੇ ਹੁੰਦੇ ਆ ਵੀਰੇ, ਜਿਹੜਾ ਬੰਦਾ ਇਹਨੂੰ ਖਾਂਦਾ ਉਹਨੂੰ ਮੇਨਟੇਨ ਕਰਦਾ ਏ।
ਅੱਛਾ ਜੀ, ਕਿਵੇਂ? ਹੂੰ। ਹੂੰ।
ਇਹ ਤੁਸੀਂ ਸਰਚ ਵੀ ਕਰ ਸਕਦੇ ਹੋ।
ਓਕੇ।
ਉਹ ਤਾਂ ਬੱਕਰਾ ਜਿਹੜਾ ਹੈਗਾ ਉਹ ਡਰਦਾ ਬਹੁਤ, ਐਕਟਿਵ ਬਹੁਤ, ਉਹਦਾ ਨਾਂ ਅਸੀਂ ਜੰਗਲੀ ਰੱਖਿਆ ਹੋਇਆ।
ਹਾਂ।
ਇਹ ਕੈਨੇਡਾ ਦੀ ਬਰੀਡ ਹੈ ਜੀ। ਹੁਣ ਸਾਨੂੰ ਇਸ ਲਾਈਨ ਦੇ ਵਿੱਚ ਦਸ ਤੋਂ ਪੰਦਰਾਂ ਸਾਲ ਹੋ ਗਏ, ਹਜੇ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਨਹੀਂ ਦੇਖੀਆਂ ਜਾਂ ਅਸੀਂ ਵੀ ਪਹਿਲੀ ਵਾਰ ਦੇਖੀਆਂ।
ਹਾਂ। ਹੂੰ। ਹਾਂ, ਜਿਹੜੀ ਤੁਸੀਂ ਵੀ ਕਹਿੰਦੇ ਹੋ ਵੀ ਆਹ ਪਹਿਲੀ ਵਾਰ ਵੇਖੀ ਆ।
ਹਾਂਜੀ, ਕਿਉਂਕਿ ਕੁਦਰਤ ਨਾਲ ਕੋਈ ਮੁਕਾਬਲਾ ਨਹੀਂ, ਕੁਦਰਤ ਦੇ ਰੰਗ ਬਹੁਤ ਨਿਆਰੇ ਆ ਤੇ ਕੁਦਰਤ ਦਾ ਕੋਈ ਐਂਡ ਨਹੀਂ।
ਹੂੰ।
ਮੇਰੀ ਗੱਲ ਨਹੀਂ, ਇਹ ਮੇਰਾ ਦਾਅਵਾ, ਅੱਜ ਮੈਂ ਕਹਿ ਰਿਹਾ ਤੁਹਾਨੂੰ, ਇਹ ਮੇਰਾ ਦਾਅਵਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਿਜ਼ਨਸ ਨੂੰ ਮੈਂ ਜਿਹੜਾ ਕ੍ਰੀਏਟ ਕਰਨਾ, ਇਹ ਮੈਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਆਪਦੀ ਫਰੈਂਚਾਈਜ਼ ਓਪਨ ਕਰਨੀ ਆ।
ਹੂੰ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਜੁੜੇ ਹੋਏ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਕੁਦਰਤ ਦੇ ਅਜਿਹੇ ਰੰਗ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਾਂਗੇ। ਕਹਿੰਦੇ ਨੇ ਪ੍ਰਾਕਿਰਤੀ ਨੇ ਵੱਖਰੀਆਂ ਵੱਖਰੀਆਂ ਜਾਨਾਂ ਬਣਾਈਆਂ ਨੇ, ਵੱਖਰੀਆਂ ਵੱਖਰੇ ਜਾਨਵਰ ਬਣਾਏ ਨੇ, ਤੇ ਸਾਡੇ ਨਾਲ ਬਾਈ ਜਸਮਿੰਦਰ ਮੌਜੂਦ ਹੈ, ਜਿਹੜੇ ਇਹ ਜਾਨਵਰਾਂ ਦੀ ਸੇਵਾ ਕਰਦਾ ਤੇ ਉਹਨਾਂ ਤੋਂ ਪ੍ਰੋਫਿਟ ਵੀ ਕਮਾਉਂਦਾ। ਬਾਈ ਸਤਿ ਸ਼੍ਰੀ ਅਕਾਲ,
ਬਾਈ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਥੇ ਬਹੁਤ ਬਹੁਤ ਪਹੁੰਚਣ ਤੇ ਬਾਈ ਜੀ ਧੰਨਵਾਦ ਜੀ।
ਕੀ ਹਾਲ ਚਾਲ ਹੈ? ਠੀਕ ਹੈ ਸਿਹਤਾਂ?
ਬਹੁਤ ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ।
ਸ਼ੁਕਰ ਹੈ, ਕਿਰਪਾ ਬਣੀ ਰਵੇ।
ਹਾਂਜੀ ਹਾਂ ਹਾਂਜੀ ਬਾਈ।
ਮੈਂ ਵੇਖਿਆ ਵੀ ਇੰਨੇ ਤਰ੍ਹਾਂ ਦੇ ਜਾਨਵਰ ਬਈ ਰੱਖੇ ਹੋਏ ਆ, ਪਜਲ ਨਹੀਂ ਹੁੰਦੇ ਯਾਰ?
ਨਹੀਂ ਬਾਈ ਜੀ, ਪਜਲ ਤਾਂ ਨਹੀਂ ਹੁੰਦੇ। ਮੀਨਜ਼ ਪਹਿਲਾਂ ਸ਼ੌਂਕ ਸੀਗਾ, ਸ਼ੌਂਕ ਦੇ ਨਾਲ ਨਾਲ ਇਹਨੂੰ ਬਿਜ਼ਨਸ ਕਨਵਰਟ ਕਰ ਲਿਆ।
ਹੂੰ।
ਕੋਈ ਸਟਰੈਸ ਨਹੀਂ, ਰਿਲੈਕਸ ਰਹੀਦਾ, ਵਧੀਆ ਇਨਕਮ ਆ। ਜਿੰਨੀ ਮੰਨ ਕੇ ਚਲੋ ਵੀ ਬੀ ਏ ਐਮ ਏ ਵਾਲੇ ਮੰਥ ਦੀ ਸੈਲਰੀ ਲੈਂਦੇ ਆ, ਅਸੀਂ ਦੋ ਚਾਰਾਂ ਦਿਨਾਂ ਦੇ ਵਿੱਚ ਇਸ ਬਿਜ਼ਨਸ ਦੇ ਵਿੱਚੋਂ ਪ੍ਰੋਫਿਟ ਕਮਾ ਲੈਂਦੇ ਜੀ।
ਹਾਂ। ਕਿਆ ਬਾਤ ਹੈ।
ਹਾਂਜੀ ਬਾਈ ਜੀ।
ਸ਼ੌਂਕ ਕਿਵੇਂ ਬਣਿਆ ਇਹ?
ਸ਼ੌਂਕ ਜੀ ਹੁਣ ਇਦਾਂ ਜੀ ਆ, ਸਾਡੇ ਸ਼ੁਰੂ ਤੋਂ ਹੀ ਦਾਦੇ ਪੜਦਾਦਿਆਂ ਨੂੰ, ਫਾਦਰ ਸਾਹਿਬ ਨੂੰ ਇਹਨਾਂ ਨਾਲ ਜੁੜੇ ਹੋਏ ਆ। ਇਹ ਨਹੀਂ ਕਿ ਇਕੱਲਾ ਪੈਸੇ ਲਈ, ਦਿਲੋਂ ਪਿਆਰ ਆ ਇਹਨਾਂ ਚੀਜ਼ਾਂ ਨਾਲ ਨਾਲ ਸਾਨੂੰ।
ਹੂੰ। ਹੂੰ। ਹੂੰ।
ਫਿਰ ਹੌਲੀ ਹੌਲੀ ਜਿਵੇਂ ਜਿਵੇਂ ਡਿਜੀਟਲ ਜ਼ਮਾਨਾ ਆਉਂਦਾ ਰਿਹਾ, ਸੋਸ਼ਲ ਮੀਡੀਆ ਜ਼ਮਾਨਾ ਚੱਲਦਾ ਰਿਹਾ, ਲੋਕ ਇਸ ਚੀਜ਼ ਦੀ ਡਿਮਾਂਡ ਕਰਨ ਲੱਗੇ। ਫਿਰ ਹੌਲੀ ਹੌਲੀ ਇਹਨੂੰ ਸ਼ੌਂਕ ਦੇ ਨਾਲ ਨਾਲ ਬਿਜ਼ਨਸ 'ਚ ਅਸੀਂ ਕਨਵਰਟ ਕੀਤਾ ਤੇ ਉਹਦੇ ਕਹਿਣ ਨੂੰ ਨਾਲੇ ਹੁਣ ਪੁੰਨ ਆ ਤੇ ਨਾਲੇ ਫਲੀਆਂ, ਨਾਲੇ ਆਪਦਾ ਸ਼ੌਂਕ ਪੂਰਾ ਕਰੀ ਜਾਂਦੇ ਆ ਤੇ ਨਾਲੇ ਵਧੀਆ ਇਨਕਮ ਜਨਰੇਟ ਕਰੀ ਜਾਂਦੇ ਆ ਬਾਈ ਜੀ।
ਹੂੰ। ਹਾਂ। ਨਾਲੇ ਬਿਜ਼ਨਸ ਆ। ਅੱਛਾ, ਇੱਕ ਜਿਹੜੀ ਇੰਡੀਆ ਦੀ ਬਰੀਡ ਆ, ਇਹ ਤਾਂ ਮਿਲਣੀ ਸੌਖੀ ਆ, ਤੁਸੀਂ ਯਾਰ ਅਮਰੀਕਾ ਅਮਰੀਕਾ ਤੋਂ ਵੀ ਸੱਦ ਲੈਂਦੇ ਹੋ।
ਨਹੀਂ ਨਹੀਂ, ਉਹ ਬਾਈ ਜੀ ਇਦਾਂ ਗੱਲ ਜੀ, ਕਿਉਂਕਿ ਜਿਵੇਂ ਜਿਵੇਂ ਆਪਾਂ ਵਿਚਰਦੇ ਆ ਦੁਨੀਆ ਦੇ ਵਿੱਚ, ਬਾਹਰ ਅੰਦਰ ਜਾਂਦੇ ਆ, ਨਵੇਂ ਨਵੇਂ ਲੋਕ ਆਪਣੇ ਨਾਲ ਜੁੜਦੇ ਆ, ਉਦਾਂ ਉਦਾਂ ਚੀਜ਼ਾਂ ਦਾ ਆਪਾਂ ਨੂੰ ਪਤਾ ਲੱਗਦਾ ਰਹਿੰਦਾ।
ਹੂੰ।
ਹੁਣ ਕਈ ਹਰ ਚੀਜ਼, ਕਈ ਚੀਜ਼ ਇਦਾਂ ਦੀ ਹੁੰਦੀ ਹੈ, ਬੰਦਾ ਕਹਿੰਦਾ ਯਾਰ ਮੈਂ ਤਾਂ ਪਹਿਲੀ ਵਾਰ ਦੇਖੀ ਆ।
ਹੂੰ।
ਹੁਣ ਸਾਨੂੰ ਇਸ ਲਾਈਨ ਦੇ ਵਿੱਚ ਦਸ ਤੋਂ ਪੰਦਰਾਂ ਸਾਲ ਹੋ ਗਏ, ਹਜੇ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਨਹੀਂ ਦੇਖੀਆਂ ਜਾਂ ਅਸੀਂ ਵੀ ਪਹਿਲੀ ਵਾਰ ਦੇਖੀਆਂ।
ਹਾਂ। ਹੂੰ। ਹਾਂ, ਜਿਹੜੀ ਤੁਸੀਂ ਵੀ ਕਹਿੰਦੇ ਹੋ ਵੀ ਆਹ ਪਹਿਲੀ ਵਾਰ ਵੇਖੀ ਆ।
ਹਾਂਜੀ, ਕਿਉਂਕਿ ਕੁਦਰਤ ਨਾਲ ਕੋਈ ਮੁਕਾਬਲਾ ਨਹੀਂ, ਕੁਦਰਤ ਦੇ ਰੰਗ ਬਹੁਤ ਨਿਆਰੇ ਆ ਤੇ ਕੁਦਰਤ ਦਾ ਕੋਈ ਐਂਡ ਨਹੀਂ।
ਹੂੰ।
ਹਾਂਜੀ ਬਾਈ ਜੀ, ਹਾਂਜੀ ਬਾਈ ਜੀ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਇਹ ਜਦੋਂ ਸ਼ੁਰੂ ਕੀਤਾ, ਘਰਦਿਆਂ ਦਾ ਰਿਐਕਸ਼ਨ ਕੀ ਸੀ ਉਦੋਂ? ਕੋਈ ਦਿੱਕਤ ਪਰੇਸ਼ਾਨੀ ਆਈ?
ਰਿਐਕਸ਼ਨ ਬਾਈ ਜੀ ਹੁਣ ਅੱਡੋ ਅੱਡ ਹਰ ਇੱਕ ਬੰਦੇ ਦਾ ਵਿਊ ਹੁੰਦਾ ਜੀ।
ਹਾਂ।
ਹੁਣ ਮੈਂ ਰਾਤ ਹੀ ਮੇਰੇ ਦੋਸਤ ਬਾਹਰੋਂ ਕਾਲਾਂ ਵਗੈਰਾ ਆਉਂਦੀਆਂ ਰਹਿੰਦੀਆਂ, ਰਾਤ ਹੀ ਅਸੀਂ ਗੱਲਾਂ ਕਰੀ ਜਾਂਦੇ ਸੀ। ਮੈਂ ਕਿਹਾ ਯਾਰ ਵੀ ਦੇਖ ਲਾ, ਜਦੋਂ ਸ਼ੁਰੂ ਚ ਆਪਾਂ ਇਹ ਬਿਜ਼ਨਸ ਕੀਤਾ ਸੀਗਾ ਤੇ ਲੋਕ ਆਂਦੇ ਸੀ ਵੀ ਕਿੱਧਰ ਐਵੇਂ ਕੁੱਤਿਆਂ ਦਾ ਮੱਥੇ ਮਾਰੀ ਜਾਂਦਾ, ਕਿੱਧਰ ਬਿੱਠਾਂ 'ਚ ਗੋਹੇ 'ਚ ਮੱਥਾ ਮਾਰੀ ਜਾਂਦਾ।
ਹੂੰ। ਹੂੰ।
ਮੈਂ ਕਿਹਾ ਨਾ ਯਾਰ ਹੁਣ ਜਿਵੇਂ ਸੀ ਐਮ ਹਾਊਸ, ਕੋਈ ਐਮ ਐਲ ਏ ਦੇ ਘਰੇ, ਸਿੰਗਰ ਦੇ, ਸੈਲੀਬ੍ਰਿਟੀ ਦੇ bird ਜਾਂਦੇ ਆ ਆਪਣੇ, ਜਾਂ ਉਹ ਵਿਜ਼ਿਟ ਕਰਨ ਆਉਂਦੇ ਆ, ਤੇ ਜਿਵੇਂ ਗੱਡੀਆਂ ਖੜਦੀਆਂ ਗੇਟ 'ਚ ਆ ਕੇ, ਜਿਵੇਂ ਤੁਸੀਂ ਇੰਟਰਵਿਊ ਕਰਨ ਆਏ ਆ, ਤਾਂ ਮੇਰੀ ਕੋਈ ਔਕਾਤ ਨਹੀਂ ਬਾਈ ਜੀ, ਇਹਨਾਂ ਕਰਕੇ ਤੁਸੀਂ ਆਏ ਹੋ।
ਹਾਂ। ਹੂੰ।
ਤਾਂ
ਜਿਹੜੇ ਐਂ ਕਹਿੰਦੇ ਸੀ ਬਿੱਠਾਂ 'ਚ ਹੱਥ ਮਾਰਦਾ, ਉਹ ਵੇਖਦੇ ਆ ਵੀ ਗੱਡੀ ਜਸਮਿੰਦਰ ਕੋਲੇ ਆਈ ਆ।
ਹਾਂਜੀ, ਪ੍ਰਾਊਡ ਫੀਲ ਹੁੰਦਾ ਹੁਣ ਉਹ ਚੀਜ਼ਾਂ ਦੇਖ ਕੇ ਬਿਲਕੁਲ ਬਾਈ ਜੀ।
ਹਾਂ।
ਕਿਉਂਕਿ ਮੈਂ ਹੁਣ ਕੱਲ ਵੀ ਇੱਕ ਵੀਰੇ ਦੀ ਮੈਨੂੰ ਕਾਲ ਆਈ, ਉਹ ਬਹੁਤ ਨੈਗੇਟਿਵ ਸੀ, ਕਹਿੰਦਾ ਯਾਰ ਮੈਂ ਹਰਿਆ ਬੈਠਾ।
ਹੂੰ।
ਕਹਿੰਦਾ, ਮੈਂ ਕਿਹਾ ਯਾਰ ਵੀ ਜ਼ਿੰਦਗੀ ਦੇ ਵਿੱਚ ਇਨਸਾਨ ਤੋਂ ਵੱਡਾ ਕੋਈ ਨਹੀਂ। ਅੱਜ ਦੇ ਟਾਈਮ ਦੇ ਵਿੱਚ ਜਿੰਨੇ ਵੀ ਟੌਪ ਰਿਚ ਬੰਦੇ ਆ, ਤਕੜੇ ਬੰਦੇ ਆ ਜਾਂ ਪੈਸਾ ਬਿਜ਼ਨਸਮੈਨ ਬੰਦੇ ਆ, ਉਹਨਾਂ ਦੇ ਸੇਮ ਹੱਥ ਆ ਬਾਈ, ਸੇਮ ਲੱਤਾਂ, ਸੇਮ ਅੱਖਾਂ, ਸਭ ਕੁਝ ਹੈ।
ਹੂੰ। ਹੂੰ। ਹੂੰ।
ਗੇਮ ਸਾਰੀ ਮਾਈਂਡ ਦੀ ਆ।
ਹੂੰ।
ਜੇਕਰ ਆਪਣੇ ਆਪ ਨੂੰ ਆਪਾਂ ਸੈੱਟ ਲਿਆ, ਨੈਗੇਟਿਵ ਕਰ ਲਿਆ, ਸਮਝ ਲਾ ਹਾਰ ਗਏ ਆ। ਜੇਕਰ ਆਪਾਂ ਲੱਗੇ ਰਹੇ ਆ, ਟੱਕਰ ਟੱਕਰ ਲਾਈ ਰੱਖਦੇ ਆ, ਤਾਂ ਇੱਕ ਨਾ ਇੱਕ ਦਿਨ ਸਕਸੈਸ ਜ਼ਰੂਰ ਮਿਲਦੀ ਆ, ਟਾਈਮ ਲੱਗਦਾ ਜੀ।
ਹੂੰ। ਬਿਲਕੁਲ, ਟਾਈਮ ਲੱਗਦਾ, ਬਸ ਜ਼ਿੰਦਗੀ ਨੂੰ ਹਰਾਉਣਾ ਪੈਣਾ।
ਹਾਂਜੀ, ਹਰਾਉਣਾ ਪੈਣਾ ਬਾਈ ਜੀ। ਮੀਨਸ ਉਹ ਕਰੋ ਜਿਹੜਾ ਲੋਕ ਕਹਿੰਦੇ ਜ਼ਿੰਦਗੀ 'ਚ ਨਹੀਂ ਹੁੰਦਾ, ਜੇਕਰ ਕੁਝ ਵੱਖਰਾ ਕਰਨਾ ਤਾਂ ਜ਼ਿੰਦਗੀ ਦੇ ਵਿੱਚ।
ਹੂੰ। ਬਿਲਕੁਲ।
ਹਾਂਜੀ, ਉਹਦੇ ਕਹਿਣ ਨੂੰ ਪੰਜਾਬੀ 'ਚ ਕਹਾਵਤ ਆ, ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ ਤੇ ਆਪਾਂ ਤਾਂ ਫੇਰ ਵੀ ਇਨਸਾਨ ਆ ਬਾਈ, ਹਨਾ।
ਇਨਸਾਨ ਆ, ਬਿਲਕੁਲ ਸਹੀ ਗੱਲ ਆ।
ਹਾਂਜੀ ਬਾਈ ਜੀ।
ਅੱਛਾ, ਜਾ- ਜਾਨਵਰ ਬਈ ਆਪਣੇ ਕੋਲੇ ਕਿੰਨੇ ਤਰ੍ਹਾਂ ਦੇ ਆ, ਕਿੰਨੀ ਕੁ ਵੈਰਾਈਟੀ ਆ ਜਿਹੜੀ ਬਈ?
ਵੈਰਾਈਟੀ ਬਾਈ ਜੀ ਇਦਾਂ ਮੇਰਾ ਬਰੀਡਿੰਗ ਦਾ, ਮੈਂ ਬਰੀਡਿੰਗ ਦਾ ਕੰਮ ਨਹੀਂ ਕਰਦਾ, ਮੈਂ ਸੇਲ ਪਰਚੇਜ ਦਾ ਕੰਮ ਕਰਦਾ।
ਹੂੰ। ਓਕੇ।
ਮੀਨਸ ਖਰੀਦ ਲਿਆ ਵੇਚਤਾ, ਖਰੀਦ ਲਿਆ ਵੇਚ ਲਿਆ।
ਹੂੰ।
Bird ਦੀ, ਐਨੀਮਲ ਦੀ ਜਿਹੜੀ ਰਿਸਪੌਂਸਿਬਿਲਟੀ ਉਹ ਸਾਰੀ ਆਪਣੀ ਆ। ਲਾਸਟ ਵੀਕ ਵੀ ਮੈਂ ਬਹੁਤ ਜ਼ਿਆਦਾ ਸਟਾਕ ਸੇਲ ਕਰਕੇ ਹਟਿਆ।
ਹੂੰ।
ਅੱਜ ਤੁਸੀਂ ਆਏ ਹੋ, ਮੈਂ ਕੱਲ ਵੀ ਜਿਹੜਾ ਸਟਾਕ ਆਲਮੋਸਟ ਜਿੰਨਾ ਵੀ ਤੁਹਾਨੂੰ ਦਿਖਾਇਆ ਇਹ ਬੁੱਕ ਹੈ। ਕੋਈ ਕੈਨੇਡਾ ਦੇ ਆ, ਕੋਈ ਯੂ ਐਸ ਏ ਆ, ਕੋਈ ਹੁਸ਼ਿਆਰਪੁਰ ਆ।
ਬੁੱਕ ਹੈ ਇਹ।
ਮੈਂ ਅਪਡੇਟ ਵੀ ਦਿੰਦਾ ਰਹਿਣਾ ਪੇਜਾਂ ਤੇ ਕਿੱਥੇ ਕਿੱਥੇ ਮਾਲ ਜਾਂਦਾ, ਕਿਹਨੇ ਕਿਹਨੇ ਬਾਏ ਕੀਤਾ।
ਹੂੰ।
ਔਰ ਸਭ ਤੋਂ ਵੱਡੀ ਗੱਲ ਆ, ਚਲੋ ਮੇਰਾ ਇੱਕ ਡ੍ਰੀਮ ਆ, ਸੁਪਨਾ, ਜਿਵੇਂ ਮੈਂ ਇੰਡੀਆ ਦੇ ਵਿੱਚ, ਭਾਰਤ Punjab ਦੇ ਵਿੱਚ ਜਿਹੜਾ ਬਿਜ਼ਨਸ ਰਨ ਕਰ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਬ੍ਰਦਰ ਮੈਂ ਇਹ ਜਿਹੜੀ ਫਰੈਂਚਾਈਜ਼ੀ ਆਪਦੀ ਫਾਰਮ ਦੀ, ਇਹ ਮੈਂ ਕੈਨੇਡਾ ਅਮਰੀਕਾ ਦੇ ਵਿੱਚ ਵੀ ਓਪਨ ਕਰਨੀ ਆ।
ਹੂੰ। ਕਿਆ
ਇਹ ਮੇਰੀ ਗੱਲ ਨਹੀਂ, ਇਹ ਮੇਰਾ ਦਾਅਵਾ, ਅੱਜ ਮੈਂ ਕਹਿ ਰਿਹਾ ਤੁਹਾਨੂੰ, ਇਹ ਮੇਰਾ ਦਾਅਵਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਿਜ਼ਨਸ ਨੂੰ ਮੈਂ ਜਿਹੜਾ ਕ੍ਰੀਏਟ ਕਰਨਾ, ਇਹ ਮੈਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਆਪਦੀ ਫਰੈਂਚਾਈਜ਼ੀ ਓਪਨ ਕਰਨੀ ਆ।
ਹੂੰ। ਹੂੰ। ਤੁਹਾਡੀ ਫੀਲਡ ਵਾਲੇ ਕਹਿਣਗੇ ਹੰਕਾਰ ਬੋਲਦਾ।
ਨਹੀਂ, ਹੰਕਾਰ ਨਹੀਂ ਬਾਈ, ਮਿਹਨਤ ਆ। ਉਹ ਜਿਵੇਂ ਕੱਲ ਵੀ ਮੈਂ ਸੁਣੀ ਜਾਂਦਾ ਸੀਗਾ ਵੀ ਜਿਹੜਾ ਨਾਰਮਲ ਘਰਾਂ ਤੋਂ ਉੱਠ ਕੇ ਮਿਹਨਤ ਕਰਦਾ, ਦੁਨੀਆ ਦੇ ਵਿੱਚ ਆਪਣੇ ਆਪ ਨੂੰ ਲੈ ਕੇ ਪੇਸ਼ ਹੁੰਦਾ, ਚੇਅਰ ਕਰਦਾ, ਤੇ ਹੰਕਾਰ ਵੀ ਉਹਦੇ 'ਚ ਹੀ ਬੋਲਦਾ ਬਾਈ।
ਹਾਂ। ਹਾਂ। ਹਾਂ।
ਜਿਹੜਾ ਜ਼ਿੰਦਗੀ ਦੇ ਵਿੱਚ ਕੁਝ ਕਰੂਗਾ ਹੀ ਨਹੀਂ, ਕਮਰੇ ਦੇ ਵਿੱਚ ਬੈਠਾ ਰਹੂਗਾ, ਤੇ ਉਹਦੇ ਹੀ ਥੋੜੀ ਬੋਲੂਗਾ, ਠੀਕ ਹੈ।
ਹੂੰ।
ਔਰ ਦੂਸਰੀ ਗੱਲ, ਸਭ ਤੋਂ ਵੱਡੀ ਗੱਲ, ਜਿਵੇਂ ਹੁਣ ਤਾਂਘ ਅੱਜ ਦੇ ਟਾਈਮ ਦੇ ਵਿੱਚ ਨੌਜਵਾਨੀ ਨੂੰ ਤਾਂਘ ਹੈ, ਤਾਂਘ ਹੈਗੀ ਆ ਬਾਹਰ ਜਾਣ ਦੀ, ਪੈਸਾ ਕਮਾਉਣ ਦੀ।
ਹੂੰ। ਹੂੰ। ਹੂੰ।
ਕਿਉਂਕਿ ਇਹ ਨਹੀਂ ਕਿ Punjab ਦੇ ਵਿੱਚ ਕਮਾਈ ਨਹੀਂ ਹੈ, ਬਹੁਤ ਕਮਾਈ ਆ। ਲੋਕ ਬਾਈ ਸਿਸਟਮ ਤੋਂ ਤੰਗ ਆ ਕੇ, ਡਰ ਕੇ ਸਿਸਟਮ ਤੋਂ ਲੋਕ ਜਿਹੜੇ ਬਾਹਰ ਭੱਜ ਰਹੇ ਆ। ਚਲੋ ਆਪਾਂ ਸੋਚਦੇ ਆ ਵੀ ਨਾਰਮਲ ਬੰਦੇ ਆ ਜਿਹੜੇ, ਉਹਨਾਂ ਨੂੰ ਤਾਂ ਬਾਹਰ ਜਾਣਾ ਹੀ ਚਾਹੀਦਾ।
ਹੂੰ।
ਹੁਣ ਤੁਸੀਂ ਦੇਖੋ ਜਿਹੜੇ ਤਕੜੇ ਬੰਦੇ ਉਹ ਵੀ ਬਾਹਰ ਜਾ ਰਹੇ ਆ।
ਹੂੰ।
ਹੁਣ ਸਾਡਾ ਵੀ ਉਹ ਵੀ ਜਾ ਰਹੇ ਆ ਵੀਰੇ, ਬਿਲਕੁਲ ਜਾ ਰਹੇ ਆ, ਸਿਸਟਮ ਨੂੰ ਲੈ ਕੇ ਜਾ ਰਹੇ ਆ।
ਜਿਨ੍ਹਾਂ ਕੋਲੇ ਪੈਸੇ ਦਾ ਵੀ ਕਮੀ ਨਹੀਂ, ਚੰਗੀ ਜ਼ਮੀਨ ਜਾਇਦਾਦ ਆ।
ਔਰ ਰਹੀ ਗੱਲ ਡਾਲਰਾਂ ਦੀ, ਮੈਂ ਤੁਹਾਨੂੰ ਸਲਿੱਪਾਂ ਦਿਖਾ ਸਕਦਾ ਵਿਦ ਪ੍ਰੂਫ, ਇਹ ਇਕੱਲੀਆਂ ਗੱਲਾਂ ਨਹੀਂ, ਜਿਹੜੇ ਮੈਨੂੰ ਜਾਣਦੇ ਆ ਉਹਨਾਂ ਨੂੰ ਪਤਾ ਵੀ ਹੈ ਮੇਰੇ ਬਾਰੇ। ਹੁਣ ਲੋਕ ਪੈਸਾ ਇੱਥੇ ਰਹਿ ਕੇ ਕਮਾਉਂਦੇ ਆ, ਅਸੀਂ ਇੱਥੇ ਰਹਿ ਕੇ dollar ਵੀ ਕਮਾਉਂਦੇ ਆ। ਹਾਂਜੀ, ਉਹਦਾ ਰੀਜ਼ਨ ਇਹ ਹੈ ਕਿਉਂਕਿ ਬਹੁਤ ਭਰਾ ਐਨ ਆਰ ਆਈ ਮੇਰੇ ਨਾਲ ਜੁੜੇ ਹੋਏ ਆ ਬਾਈ ਜੀ, ਉਹਨਾਂ ਦੇ ਇੱਥੇ ਫਾਰਮ ਆ, ਕਿਉਂਕਿ ਉਹ ਕੰਮ ਤੋਂ ਘਰੇ, ਘਰੋਂ ਕੰਮ ਤੇ, ਉਹਨਾਂ ਨੂੰ ਟਾਈਮ ਚਾਹੀਦਾ ਇੱਧਰ ਇੰਡੀਆ ਦੇ ਵਿੱਚ ਜਦੋਂ ਕਾਲਾਂ ਕਰਦੇ ਆ, ਵੀਡੀਓ ਕਾਲ ਕਾਲ ਕੁਛ ਦੇਖਣ ਲਈ, ਟਾਈਮ ਸਪੈਂਡ ਕਰਨ ਲਈ, ਉਹ ਫਿਰ ਬ੍ਰਦਰ ਸਾਨੂੰ ਪੰਜਾਹ ਪੰਜਾਹ ਹਜ਼ਾਰ, ਵੀਹ ਵੀਹ ਹਜ਼ਾਰ, ਸੱਤਰ ਸੱਤਰ ਹਜ਼ਾਰ, ਲੱਖ ਲੱਖ ਦੇ ਆਰਡਰ ਦਿੰਦੇ ਆ।
ਕਿਆ ਬਾਤ ਹੈ। ਹੂੰ। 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 ਹੂੰ।
ਅਸੀਂ bird ਉਹਨਾਂ ਦੇ ਫਾਰਮ ਤੇ ਪਹੁੰਚਦੇ ਕਰਨੇ ਆ, ਪੇਮੈਂਟ ਸਾਨੂੰ ਉਹਨਾਂ ਨੇ ਡਾਲਰਾਂ ਦੇ ਵਿੱਚ ਉੱਧਰੋਂ ਸੈਂਡ ਕਰ ਦੇਣੀ ਹੈ, ਇੱਥੋਂ ਅਸੀਂ ਮਨੀਗ੍ਰਾਮ ਤੋਂ, ਵੈਸਟਰਨ ਯੂਨੀਅਨ ਤੋਂ ਲਿਆ ਕੇ ਕਢਾ ਲੈਣੀ ਹੈ, ਤੇ ਅਸੀਂ ਉਹਨਾਂ ਨੂੰ ਮੰਨ ਕੇ ਚਲੋ ਜਿਹੜਾ ਸਟਾਕ ਹੈ ਡਿਲੀਵਰ ਕਰ ਦੇਣਾ।
ਹੂੰ। ਓਕੇ। ਹੂੰ।
ਅਸੀਂ ਇੱਥੇ ਬਹਿ ਕੇ ਵੀਰੇ ਇੰਡੀਆ ਦੀ ਕਰੰਸੀ ਵੀ ਕਮਾਉਣੇ ਆ, ਅਸੀਂ ਬਾਹਰਲੀਆਂ ਸਾਰੀਆਂ ਕੰਟਰੀਆਂ ਦੇ dollar ਵੀ ਕਮਾਉਣੇ ਆ ਜੀ।
ਓਕੇ। ਹੂੰ। ਫਿਰ ਜਿਹੜੀ ਆਹ ਕੋਰੀਅਰ ਕਰਨੀ ਜਾਂ ਉੱਥੇ ਪਹੁੰਚਾਉਣ ਦਾ, ਉਹ ਸਾਰੀ ਜ਼ਿੰਮੇਵਾਰੀ ਦਾ ਚੰਗੀ ਸੇਫਲੀ ਰਹਿੰਦਾ।
ਏ ਤੋਂ ਲੈ ਕੇ ਜ਼ੈਡ ਤੱਕ ਵੀਰੇ ਪੂਰੀ ਰਿਸਪੌਂਸਿਬਿਲਟੀ ਮੇਰੀ ਆ। ਉਹਦਾ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ ਕਿਉਂਕਿ ਸਾਡੇ ਅਸੀਂ ਵੀ ਬਹੁਤ ਲੋਕਾਂ ਦੀ ਠੱਗੀ ਦੇ ਸ਼ਿਕਾਰ ਹੋਏ ਆ ਤੇ ਲੋਕ ਵੀ ਬਹੁਤ ਲੋਕਾਂ ਦੀ ਠੱਗੀ ਦੇ ਸ਼ਿਕਾਰ ਹੋਏ ਆ।
ਹੂੰ। ਹੂੰ।
ਕਿਉਂਕਿ ਇਹਦੇ ਵਿੱਚ ਕੀ ਆ ਬ੍ਰਦਰ, ਛੋਟੀ ਐਗਜ਼ਾਮਪਲ ਦੇਵਾਂਗਾ ਮੈਂ।
ਹੂੰ।
ਮੈਂ ਲੁਧਿਆਣੇ ਇੱਕ ਵਾਰੀ ਨਾ ਗਿੰਨੀ ਪੈਗ ਸੇਲ ਕੀਤੇ, ਉਹ ਬੰਦਾ ਰਿਸੀਵ ਕਰਨ ਚ ਲੇਟ ਹੋ ਗਿਆ।
ਜੀ। ਹੂੰ।
ਮੈਂ ਉਹਨੂੰ ਮੈਂ ਕਿਹਾ ਯਾਰ ਵੀ ਵੀ ਤੂੰ ਤੈਨੂੰ ਟਾਈਮ ਦਿੱਤਾ, ਤੂੰ ਟਾਈਮ ਤੇ ਪਹੁੰਚਿਆ ਕਿਉਂ ਨਹੀਂ, ਵੀ ਬੱਸ ਆਪਣੀ ਆਪ ਦੀ ਤਾਂ ਹੈ ਨਹੀਂ।
ਹੂੰ।
ਵੀ ਉਹਨੇ ਜਦੋਂ ਰਿਸੀਵ ਕਰ ਲਿਆ, ਉਹਨੇ ਡੱਬੇ ਦੀ ਮੈਨੂੰ ਫੋਟੋ ਭੇਜੀ ਖਿੱਚ ਕੇ ਤੇ ਸਾਈਕਲ ਤੇ ਰੱਖ ਕੇ।
ਓਕੇ।
ਮੈਂ ਮੈਂ ਉਹਨੂੰ ਕਾਲ ਕੀਤੀ, ਮੈਂ ਕਿਹਾ ਬਾਈ ਤੇਰਾ ਘਰ ਕਿੰਨੀ ਦੂਰ ਆ? ਕਹਿੰਦਾ ਬਾਈ ਪੰਜ ਕਿਲੋਮੀਟਰ। ਮੈਂ ਕਿਹਾ ਤੂੰ ਰਿਸੀਵ ਕਰਨ ਕਾਹਦੀ ਖਾਤਰ ਆਇਆ, ਕਾਹਦੇ ਤੇ ਆਇਆ?
ਹੂੰ।
ਕਹਿੰਦਾ ਬਾਈ ਸਾਈਕਲ ਤੇ।
ਬੱਚਾ ਸੀ ਉਹ ਦਸਵੀਂ ਬਾਰ੍ਹਵੀਂ ਚ।
ਹੂੰ।
ਮੈਨੂੰ ਉਹ ਚੀਜ਼ ਆਪਦੇ ਪੁਰਾਣੇ ਦਿਨ ਯਾਦ ਆਏ ਵੀ ਕਿੱਡਾ ਜਨੂੰਨ ਆ ਬੰਦੇ ਦੇ ਵਿੱਚ ਯਾਰ, ਹਨਾ। ਫਿਰ ਮੈਂ ਉਹਨੂੰ ਕਿਹਾ, ਯਾਰ ਤੇਰੇ ਕੋਲ ਗੂਗਲ ਪੇ ਚੱਲਦਾ? ਕਹਿੰਦਾ ਨਹੀਂ ਚੱਲਦਾ। ਕਹਿੰਦਾ ਯਾਰ ਸਾਡੇ ਗੁਆਂਢੀਆਂ ਦੇ ਮੁੰਡੇ ਦੇ ਚੱਲਦਾ।
ਹੂੰ।
ਫਿਰ ਮੈਂ ਮੈਂ ਝੂਠ ਨਹੀਂ ਕਹੂੰਗਾ, ਗਿੰਨੀ ਪਿੱਗਾਂ ਦੇ ਪੈਸੇ ਨਹੀਂ ਮੈਂ ਵਾਪਸ ਕੀਤੇ।
ਹੂੰ।
ਜਿਹੜਾ ਡਿਲੀਵਰੀ ਚਾਰਜ ਉਹਨੇ ਬੱਸ ਨੂੰ ਦਿੱਤਾ ਸੀਗਾ, ਉਹ ਮੈਂ ਉਹਨੂੰ ਵਾਪਸ ਸੈਂਡ ਕਰਤਾ, ਵੀ ਮੈਂ ਕਿਹਾ ਵੀ ਡਿਲੀਵਰੀ ਤੇਰੀ ਫ੍ਰੀ ਆ। ਤੇ ਉਹ ਉਹਨੂੰ ਸ਼ੌਂਕ ਮੰਨ ਕੇ ਚਲੋ ਉਸ ਚੀਜ਼ ਦਾ ਪਿਆ, ਜਨੂੰਨ ਸੀਗਾ।
ਹੂੰ। ਜਨੂੰਨ ਸੀਗਾ।
ਔਰ ਰਿਸਪੌਂਸਿਬਿਲਟੀ ਦੀ ਗੱਲ, ਜੇਕਰ ਕੋਈ ਵੀ ਬੰਦਾ ਨਵਾਂ ਸ਼ੌਂਕ ਉਠਾਉਂਦਾ ਇਸ ਫੀਲਡ ਦੇ ਵਿੱਚ, ਉਹ ਪੈਸਿਆਂ ਦਾ ਜੁਗਾੜ ਬੜੀ ਮੁਸ਼ਕਲ ਨਾਲ ਕਰਦਾ। ਚਲੋ ਸਾਡਾ ਤਾਂ ਵੀਰੇ ਸਰਕਲ ਘੁੰਮਦਾ, ਪਹਿਲਾਂ ਸਾਡਾ ਵੀ ਨਹੀਂ ਘੁੰਮਦਾ, ਪਹਿਲਾਂ ਅਸੀਂ ਵੀ ਬਹੁਤ ਔਖੀ ਸੈਟਿੰਗ ਕੀਤੀ ਆ ਸ਼ੁਰੂਆਤਾਂ ਵਾਲੇ ਦਿਨਾਂ ਦੇ ਵਿੱਚ।
ਹੂੰ। ਸ਼ੁਰੂਆਤ ਐਂ ਹੋਈ ਆ। ਹੂੰ।
ਗਾਲਾਂ ਵੀ ਬਹੁਤ ਮਿਲੀਆਂ, ਕੁੱਟ ਵੀ ਬਹੁਤ ਪਈ ਆ, ਪੈਸਿਆਂ ਦਾ ਵੀ ਬਹੁਤ ਔਖਾ ਜੁਗਾੜ ਕਰਦੇ ਸੀਗੇ, ਪਰ ਜਨੂੰਨ। ਹੁਣ ਕੋਈ ਬੰਦਾ ਆਪਣੇ ਲਈ ਹਜ਼ਾਰ ਰੁਪਏ ਦੀ ਚੀਜ਼ ਬਾਏ ਕਰਦਾ, ਆਪਣੇ ਲਈ ਉਹ ਹਜ਼ਾਰ ਰੁਪਇਆ ਬਿਲਕੁਲ ਨਾਰਮਲ ਆ, ਪਰ ਇੱਕ ਮਜ਼ਦੂਰ ਮਿਹਨਤ ਵਾਲੇ ਦਿਹਾੜੀ ਵਾਲੇ ਬੰਦੇ ਵਾਸਤੇ ਹਜ਼ਾਰ ਰੁਪਇਆ ਦਸ ਹਜ਼ਾਰ ਵਰਗਾ।
ਹੂੰ। ਹੂੰ। ਸਹੀ ਗੱਲ।
ਅੱਜ ਉਹ ਬੰਦਾ ਪੈਸੇ ਪਾਉਂਦਾ, ਆਪਾਂ ਉਹਦੇ ਨਾਲ ਠੱਗੀ ਮਾਰਦੇ ਆ, ਆਪਾਂ ਉਹਨੂੰ ਜਾਨਵਰ ਨਹੀਂ ਪਹੁੰਚਦੇ ਪਹੁੰਚਦਾ ਕਰਦੇ, ਕਿਤੇ ਨਾ ਕਿਤੇ ਉਹਦਾ ਜਿਹੜਾ ਸ਼ੌਂਕ ਆ ਉਹ ਮਰਦਾ, ਉਹਦਾ ਦਿਲ ਵੀ ਟੁੱਟਦਾ, ਤੇ ਉਹ ਆਪਣਾ ਲੋਕਾਂ ਦੇ ਸਾਹਮਣੇ ਆਪਾਂ ਨੂੰ ਮੀਨਸ ਨੈਗੇਟਿਵ ਵੀ ਪੇਸ਼ ਕਰੂਗਾ ਕਿ ਉਹ ਬੰਦਾ ਸਹੀ ਨਹੀਂ ਆ।
ਹੂੰ। ਹੂੰ। ਹੂੰ।
ਤੇ ਪਰ ਜੇਕਰ ਉਸ ਚੀਜ਼ ਆਪਾਂ ਉਹਨੂੰ ਸਹੀ ਸਲਾਮਤ ਦਿੰਨੇ ਆ, ਪਹੁੰਚਦੇ ਆ, ਉਹਨੂੰ ਖੁਸ਼ੀ ਵੀ ਹੁੰਦੀ ਆ ਬਾਈ, ਪੋਜ਼ੀਟਿਵ ਵੀ ਹੁੰਦਾ ਤੇ ਉਹਨੂੰ ਭਰੋਸਾ ਵੀ ਹੁੰਦਾ।
ਹੂੰ। ਹੂੰ।
ਇਹ ਚੀਜ਼ ਬਹੁਤ ਜ਼ਰੂਰੀ ਆ ਵੀ ਹਰ ਇੱਕ ਬੰਦੇ ਨੂੰ ਸਹੀ ਸਲਾਮਤ ਚੀਜ਼ ਦਿਓ, ਜਿੰਨੇ ਪੈਸੇ ਲਏ ਆ ਉਨੇ ਦੀ ਚੀਜ਼ ਦਿਓ ਤੇ ਜੋ ਚੀਜ਼ ਦਿਖਾਈ ਆ ਉਹੀ ਦਿਓ।
ਹੂੰ।
ਠੱਗੀ ਅਸੀਂ ਆ, ਸਾਨੂੰ ਇੰਨਾ ਤਜਰਬਾ, ਸਾਡੇ ਨਾਲ ਬਹੁਤ ਠੱਗੀਆਂ ਵੱਜਦੀਆਂ ਬਾਈ, ਪਰ ਸਾਨੂੰ ਸਬਰ ਕਰਨਾ ਪੈਂਦਾ।
ਜੀ। ਬਿਲਕੁਲ।
ਪਰ ਜਿਹੜੇ ਬੰਦੇ ਲਈ ਇੱਜ਼ਤ ਹੈ ਉਹ ਇਹ ਚੀਜ਼ਾਂ ਵੀਰੇ ਸੋਚਦਾ, ਸਾਡੇ ਲਈ ਹੈਗੀ ਆ, ਅਸੀਂ ਇਹ ਚੀਜ਼ਾਂ ਸੋਚਦੇ ਆ।
ਹੂੰ।
ਹੁਣ ਲਾਸਟ ਟਾਈਮ ਮੈਂ ਬੱਕਰੀਆਂ ਭੇਜੀਆਂ ਸੀ ਅੱਜ ਤੋਂ ਤਿੰਨ ਸਾਲ ਪਹਿਲਾਂ ਦਿੱਲੀ, ਰਸਤੇ ਦੇ ਵਿੱਚ ਇੱਕ ਬੱਕਰਾ ਐਕਸਪਾਇਰ ਹੋ ਗਿਆ ਸੀ।
ਹੂੰ। ਓਕੇ।
ਹੁਣ ਕਸੂਰ ਤਾਂ ਉਹਦਾ ਵੀ ਕੋਈ ਨਹੀਂ ਤੇ ਕਸੂਰ ਮੇਰਾ ਵੀ ਕੋਈ ਨਹੀਂ, ਪਰ ਮੇਰੀ ਫੀਲਡ ਆ, ਮੈਨੂੰ ਜੇਕਰ ਬਿਜ਼ਨਸ ਦੇ ਵਿੱਚ ਬੈਨੀਫਿਟ ਮੈਂ ਲੈਣਾ ਤਾਂ ਲਾਸ ਵੀ ਮੈਨੂੰ ਹੀ ਲੈਣਾ ਪੈਣਾ, ਗੁਆਂਢੀ ਨਹੀਂ ਲੈ ਸਕਦੇ।
ਕਸੂਰ ਤੁਹਾਡਾ ਵੀ ਨਹੀਂ। ਹੂੰ। ਲਾਸ ਵੀ ਲੈਣਾ। ਹੂੰ।
ਮੈਂ ਬ੍ਰਦਰ ਉਹਨੂੰ ਦੁਬਾਰਾ ਉਸੇ ਪੇਮੈਂਟ ਦੇ ਵਿੱਚ ਬੱਕਰਾ ਪਰਚੇਜ ਕਰਕੇ ਦੁਬਾਰਾ ਭੇਜਿਆ। ਨੈਕਸਟ ਮੰਥ ਉਹ ਬੰਦੇ ਨੇ ਮੈਨੂੰ ਪਚਾਨਵੇਂ ਹਜ਼ਾਰ ਰੁਪਏ ਦਾ ਆਰਡਰ ਦਿੱਤਾ, ਉਹਦੇ ਵਿੱਚੋਂ ਵੀ ਮੈਨੂੰ ਬੈਨੀਫਿਟ ਹੋਇਆ ਤੇ ਉਹ ਕਸਟਮਰ ਆਪਣਾ ਅੱਜ ਵੀ ਆ।
ਹੂੰ।
ਤੇ ਜੇਕਰ ਆਪਾਂ ਉਹਨੂੰ ਕਹਿੰਦੇ ਵੀ ਅਸੀਂ ਕੀ ਕਰਗੇ, ਕਿਉਂ ਨਾ ਕਰੀਏ ਜਦੋਂ ਪੈਸੇ ਆਪਾਂ ਲਏ ਆ, ਸਮਝਦੇ ਹੋ ਤੁਸੀਂ ਇਸ ਚੀਜ਼ ਨੂੰ?
ਅੱਜ ਵੀ ਜੁੜੇ। ਹੂੰ।
ਤੇ ਫਿਰ ਉਹ ਫਿਰ ਉੱਥੇ ਕਮੈਂਟ ਨੈਗੇਟਿਵ ਕਰੂਗਾ, ਫਿਰ ਲੋਕ ਉਹਨੂੰ ਰੀਡ ਕਰਨਗੇ ਵਿਊ ਦੇਖਣ ਲਈ, ਫਿਰ ਉੱਥੇ ਉਨਾ ਹੀ ਆਪਣਾ ਜਿਹੜਾ ਦੁਨੀਆ ਦੇ ਵਿੱਚ ਪੂਰਾ ਪ੍ਰੋਪਰ ਪੈਂਦਾ ਜੇਕਰ ਬੰਦਾ ਸੋਚੇ।
ਹੂੰ, ਬਿਲਕੁਲ। ਹੂੰ। ਹੂੰ। ਬਿਜ਼ਨਸ ਤੇ ਅਸਰ ਪੈਣਾ ਉਹ ਚੀਜ਼। ਉਹ ਦਸ ਪੰਦਰਾਂ ਹਜ਼ਾਰ ਰੁਪਈਆ ਪਤਾ ਨਹੀਂ ਕਿੰਨੇ ਪੈਸੇ ਮਾਰਦਾ।
ਨਹੀਂ ਨਹੀਂ ਬ੍ਰਦਰ, ਮੈਂ ਤਾਂ ਕਦੇ ਸੋਚਿਆ ਹੀ ਨਹੀਂ। ਮੀਨਸ ਉਦਾਂ ਵੀ ਲੋਕ ਹੁਣ ਉਧਾਰ ਲੈ ਕੇ ਵੀ ਨਾਪੇ ਜਾਂਦੇ ਆ, ਫਿਰ ਉਹ ਚੀਜ਼ ਦਾ ਸਬਰ ਕਰਨਾ ਪੈਂਦਾ।
ਹੂੰ। ਬਿਲਕੁਲ।
ਹਾਂਜੀ ਬਾਈ
ਅੱਛਾ ਬਾਈ, ਜਿਹੜੇ ਜਿਹੜੇ ਆਪਾਂ ਸ਼ਾਰਟ ਦਿਖਾਏ ਆ, ਕਿਉਂਕਿ ਦਰਸ਼ਕ ਹੁਣ ਜੇ ਸ਼ਾਰਟ ਵੇਖ ਕੇ ਵੀਡੀਓ ਨਾਲ ਜੁੜੇ ਆ, ਉਹਨਾਂ ਬਾਰੇ ਜਾਣਕਾਰੀ ਜ਼ਰੂਰ ਪੁੱਛਣਗੇ।
ਜੀ। ਜੀ
ਉਹਨਾਂ ਦੇ ਨਾਮ ਆਪਾਂ ਜਿਹੜੇ ਜਿਹੜੇ ਜਾਨਵਰ ਤੇ ਉਹਨਾਂ ਦੀ ਕੀ ਮਾਰਕੀਟ ਪ੍ਰਾਈਸ ਰਹਿੰਦਾ, ਉਹ ਵੀ ਜ਼ਰੂਰ ਦੱਸਿਓ।
ਬਿਲਕੁਲ ਬਿਲਕੁਲ ਵੀਰੇ, ਜਿਹੜੇ ਸਾਰਿਆਂ ਤੋਂ ਪਹਿਲਾਂ ਆਪਾਂ ਦਿਖਾਇਆ ਤਰਕੀ, ਜਿਹੜੇ ਪਹਿਲ ਜੀ ਪਾਉਂਦੇ ਆ ਬਲੈਕ ਕਲਰ ਦੇ, ਕਲਰ ਬਲੈਕ ਐਂਡ ਵਾਈਟ, ਉਹ ਆਸਟ੍ਰੇਲੀਆ ਦੀ ਬਰੀਡ ਆ ਵੀਰੇ।
ਹੂੰ। ਪੈਲ ਪਾਉਂਦੇ ਆ ਬਲੈਕ ਕਲਰ ਦੇ। ਹੂੰ।
ਉਹ ਉਧਰ ਜੰਗਲੀ ਆ, ਕੈਨੇਡਾ ਆਸਟ੍ਰੇਲੀਆ ਦੇ ਵਿੱਚ ਉੱਥੇ ਅਵਾਰਾ ਰਹਿੰਦੇ ਆ, ਪਰ ਇੰਡੀਆ ਦੇ ਵਿੱਚ ਉਹਦੀ farming ਹੁੰਦੀ ਆ ਇੰਡੀਆ ਦੇ ਵਿੱਚ, ਤੇ ਉਹਨੂੰ ਕ੍ਰੈਸ਼ਮੈਸ਼ ਤੇ ਚਿਕਨ ਲਈ ਬਹੁਤ ਯੂਜ਼ ਕਰਦੇ ਆ।
ਓਕੇ। ਹੂੰ। ਓਕੇ।
ਬਟ ਆਪਾਂ ਚਿਕਨ ਲਈ ਕੋਈ bird ਸੇਲ ਨਹੀਂ ਕਰਦੇ, ਨਾ ਹੀ ਆਪਾਂ ਕਰਨਾ।
ਹੂੰ।
ਉਹਨੂੰ ਚਿਕਨ ਲਈ ਬਹੁਤ ਸੇਲ ਕਰਦੇ ਆ। ਔਰ ਸਭ ਤੋਂ ਵੱਡੀ ਗੱਲ, ਉਹ ਮੋਰ ਦੀ ਘਾਟ ਪੂਰੀ ਕਰਦਾ ਕਿਤੇ ਨਾ ਕਿਤੇ। ਤੁਹਾਨੂੰ ਪਤਾ ਕਿ ਮੋਰ, ਹਾਂਜੀ, ਕਲਰ ਵੀ ਤੇ ਔਰ ਉਦਾਂ ਲੁੱਕ ਵੀ, ਲੁੱਕ ਵਾਈਜ਼ ਵੀ ਉਹ ਮੋਰ ਤਰ੍ਹਾਂ ਇਦਾਂ ਲੱਗਦਾ ਵੀ ਮੋਰ ਬੈਨ ਆਈਟਮ ਆ, ਤੁਹਾਨੂੰ ਪਤਾ ਰੱਖ ਨਹੀਂ ਸਕਦੇ।
ਦੇਖਣ 'ਚ ਵੀ ਮੋਰ ਵਾਂਗੂ ਲੱਗਦਾ ਉਹ। ਹੂੰ। ਹੂੰ। ਹੂੰ।
ਤੇ ਫਿਰ ਫਾਰਮ ਵਾਲੇ ਲੋਕ ਸਾਡੇ ਤੋਂ ਇਹ ਚੀਜ਼ ਜਿਹੜੀ ਹਾਂਜੀ ਪਰਚੇਜ ਪਰਚੇਜ ਕੋਈ ਨਾ ਕੋਈ ਕਰਨਾ ਪੈਂਦਾ ਤੇ ਪਰਚੇਜ ਕਰਦੇ ਆ ਇਸ ਚੀਜ਼ ਨੂੰ।
ਤੇ ਸ਼ੌਂਕ ਵਾਸਤੇ ਕੁਝ ਕਰਨਾ ਪੈਂਦਾ। ਹਾਂ, ਬਿਲਕੁਲ।
ਔਰ ਉਸ ਤੋਂ ਬਾਅਦ ਆਪਾਂ ਜੇਕਰ ਗੱਲ ਕਰੀਏ ਗਿੰਨੀ ਫੌਲ ਦੀ, ਚਕੋਰ ਦੀ, ਚੁਰਚਰੇ ਜਿਹੜੇ ਵਾਈਟ ਕਲਰ ਦੇ ਆਪਾਂ ਦਿਖਾਏ ਆ, ਤੇ ਉਹਨੂੰ ਬ੍ਰਦਰ ਗਾਰਡਿੰਗ ਪਰਪਸ ਲਈ ਲੋਕ ਯੂਜ਼ ਕਰਦੇ ਆ।
ਚਕੋਰ, ਹੂੰ, ਚੁਰਚਰਾ ਚਿੱਟੇ ਰੰਗ ਦੇ।
ਤੁਹਾਡੇ ਫਾਰਮ ਤੇ ਸੱਪ, ਕੁੱਤਾ, ਬੰਦਾ ਕੋਈ ਵੀ ਆਉਂਦਾ, ਫਿਰ ਉਹ ਰੌਲਾ ਪਾ ਕੇ ਤੁਹਾਨੂੰ ਅਲਰਟ ਕਰ ਦਿੰਦੇ ਆ।
ਹੂੰ, ਪਾਰਕਿੰਗ। ਅੱਛਾ।
ਹਾਂਜੀ ਬਾਈ ਜੀ, ਉਹਨੂੰ ਸ਼ੌਕੀਆ ਤੌਰ ਤੇ ਲੋਕ ਰੱਖਦੇ ਆ ਗਾਰਡਿੰਗ ਪਰਪਸ ਲਈ, ਜਿਹੜਾ ਦਿਖਾਇਆ ਤੁਹਾਨੂੰ।
ਓਕੇ ਓਕੇ। ਅੱਛਾ, ਉਂਝ ਵੈਸੇ ਗਾਰਡਨ 'ਚ ਉਹਦੇ ਲਈ ਵੀ ਰੱਖ ਸਕਦੇ ਆ ਚੰਗੀ ਦਿੱਖ ਵਾਸਤੇ, ਤੇ ਜਿਹੜਾ ਆਪਣੀ ਇੱਕ ਰਾਖੀ ਰੱਖਣਾ ਉਹ ਵੱਖਰੀ ਗੱਲ ਹੈ।
ਬਿਲਕੁਲ ਬਿਲਕੁਲ ਵੀਰੇ, ਉਹ ਉਹ ਅਲੱਗ ਚੀਜ਼ ਆ, ਅਲੱਗ ਚੀਜ਼ ਆ ਜੀ।
ਹੂੰ।
ਉਸ ਤੋਂ ਬਾਅਦ ਤੁਹਾਨੂੰ ਦਿਖਾਇਆ ਜੀ ਰਾਜਹੰਸ ਬਤਕ। ਇਹਦੇ ਵਿੱਚ ਤਿੰਨ ਬਰੀਡਾਂ ਹੁੰਦੀਆਂ ਆਪਣੇ ਕੋਲ ਇਸ ਟਾਈਮ, ਇੱਕ ਆ, ਬਾਕੀ ਸੇਲ ਹੋ ਗਈਆਂ, ਇਹ ਵੀ ਸੇਲ ਹੋਇਆ, ਕੱਲ ਭੇਜਣੇ ਆ।
ਹੂੰ, ਬਸ। ਹੂੰ।
ਇਹ ਸ਼ੂਗਰ ਦੇ ਲਈ ਬਹੁਤ ਲਾਹੇਵੰਦ ਆ ਜਿਹੜੀ ਇਹ ਬਤਕ ਆ। ਇਹ ਤੁਸੀਂ ਕਿਤੇ ਇਹ ਜਿਹੜੇ ਬੰਦੇ ਦਾ ਸ਼ੂਗਰ ਵੱਧਦਾ ਜਾਂ ਘਟਦਾ, ਇਹਦੇ ਵਿੱਚ ਤੱਤ ਹੀ ਇਦਾਂ ਦੇ ਹੁੰਦੇ ਆ ਵੀਰੇ, ਜਿਹੜਾ ਬੰਦਾ ਇਹਨੂੰ ਖਾਂਦਾ ਉਹਨੂੰ ਮੇਨਟੇਨ ਕਰਦਾ ਏ।
ਅੱਛਾ ਜੀ, ਕਿਵੇਂ? ਹੂੰ। ਹੂੰ।
ਇਹ ਤੁਸੀਂ ਸਰਚ ਵੀ ਕਰ ਸਕਦੇ ਹੋ।
ਓਕੇ।
ਹਾਂਜੀ, ਜਿਹੜੀ ਰਾਜਹੰਸ ਦਿਖਾਈ ਆ।
ਹੂੰ।
ਉਸ ਤੋਂ ਬਾਅਦ ਵੀਰੇ ਆਪਾਂ ਤੁਹਾਨੂੰ ਦਿਖਾਇਆ ਫੈਂਸੀ ਮੁਰਗੇ, ਜਿਹੜੀਆਂ ਅਲੱਗ-ਅਲੱਗ ਵੈਰਾਈਟੀਆਂ, ਜਿੱਦਾਂ ਛੋਟੇ-ਛੋਟੇ ਮੁਰਗੇ ਤੁਹਾਨੂੰ ਦਿਖਾਏ ਆ।
ਹੂੰ। ਨਿੱਕੇ ਨਿੱਕੇ ਮੁਰਗੇ ਸੀ, ਹਾਂ।
ਇਹ ਇਟਲੀ ਦੀ ਬਰੀਡ ਆ ਵੀਰੇ।
ਓਕੇ।
ਵੈਸੇ ਇੰਡੀਆ ਦੇ ਵਿੱਚ ਬਰੀਡ ਹੋ ਚੁੱਕੇ ਆ ਸਾਰੇ, ਅੱਗੇ ਕੰਟੀਨਿਊ ਆਂਡੇ ਬੱਚੇ ਕਢਾ ਕੇ ਬਰੀਡ ਹੋਈ ਜਾਂਦੇ।
ਵਧਾ ਲਈ ਆ।
ਹਾਂਜੀ ਬਾਈ ਜੀ, ਇਹ ਇਟਲੀ ਦੀ ਬਰੀਡ ਹੈ।
ਹੂੰ।
ਜਿਹੜੀ ਅੱਗੇ ਆ ਗਈ ਵੱਡੇ ਵੱਡੇ ਭਾਰੇ, black and white Brahma, Colombian Brahma.
ਹਾਂ, ਉਹ ਜਿਹਦੇ ਪੈਰਾਂ ਤੇ ਵੀ ਜੱਤ ਜੀ ਆ।
ਹਾਂਜੀ, ਇਹ ਪੇਅਰ ਵੀ ਆਪਣਾ ਬੁੱਕ ਆ ਚੰਡੀਗੜ੍ਹ। ਇਹ ਕੋਲੰਬੀਅਨ ਬ੍ਰਹਮਾ, ਇਹ ਵੀ ਇੱਕ ਬਾਹਰ ਦੀ ਬਰੀਡ ਆ ਵੀਰੇ।
ਓਕੇ।
ਇਦਾਂ ਅਲੱਗ-ਅਲੱਗ ਵੈਰਾਈਟੀਆਂ ਇਹ ਸਾਰੀਆਂ। ਉਸ ਤੋਂ ਬਾਅਦ ਆ ਕਬੂਤਰ ਆ ਗਏ ਜਿਹੜੇ ਫੈਂਟੇਲ, ਇੰਡੀਅਨ ਲੱਕੇ ਕਹਿ ਦਿੰਦੇ ਇਹਨਾਂ ਨੂੰ, ਤੇ ਇਹਨੂੰ ਵੀ ਸ਼ੌਂਕ, ਕਈ ਮਸਤ ਕਲੀ ਵੀ ਕਹਿ ਦਿੰਦੇ ਆ, ਤੇ ਇਹਨਾਂ ਨੂੰ ਵੀ ਲੋਕ ਜਿਹੜਾ ਸ਼ੌਂਕ ਵਾਸਤੇ ਲੋਕ ਪਰਚੇਜ ਕਰਦੇ ਆ।
ਹੂੰ। ਹੂੰ।
ਸਾਡੇ ਤੋਂ ਇੰਨੀ ਕੁ ਡਿਮਾਂਡ ਆਉਂਦੀ ਹੈ ਬ੍ਰਦਰ ਵੀ ਸਾਡੇ ਤੋਂ ਸਮਾਨ ਪੂਰਾ ਨਹੀਂ ਹੁੰਦਾ।
ਹੂੰ।
ਹਾਂਜੀ ਬਾਈ।
ਮੈਂ ਵੇਖਿਆ ਤੁਹਾਡੇ ਸਟੇਟਸ ਵੀ ਪਾ ਰਹੇ ਸੀ ਨੀਡ ਨੀਡ ਨੀਡ, ਹਨਾ।
ਹਾਂਜੀ, ਉਹ ਨੀਡ ਫਿਰ ਆਰਡਰ ਆਉਂਦੇ ਆ, ਫਿਰ ਸਾਨੂੰ ਅਰੇਂਜ ਕਰਨੇ ਪੈਂਦੇ ਆ, ਕਿਉਂਕਿ ਜਿਹੜੇ ਗਾਹਕ ਦਾ ਭਰੋਸਾ ਬਣਿਆ ਸਾਡੇ ਤੇ, ਤੇ ਫਿਰ ਉਹਨੇ ਸਾਡੇ ਤੋਂ ਹੀ ਖਰੀਦਣਾ।
ਹਾਂ। ਹੂੰ। ਆ ਮੈਂ ਬੱਕਰੀ ਵੇਖੀ ਜਿਹੜੀ ਆਹ, ਇਹ ਵੀ ਜੰਗਲੀ ਜਿਹੀ ਲੱਗਦੀ ਆ ਮੈਨੂੰ।
ਹਾਂਜੀ, ਉਹ ਤਾਂ ਬੱਕਰਾ ਜਿਹੜਾ ਹੈਗਾ ਉਹ ਡਰਦਾ ਬਹੁਤ, ਐਕਟਿਵ ਬਹੁਤ, ਉਹਦਾ ਨਾਂ ਅਸੀਂ ਜੰਗਲੀ ਰੱਖਿਆ ਹੋਇਆ।
ਹਾਂ।
ਇਹ ਕੈਨੇਡਾ ਦੀ ਬਰੀਡ ਹੈ ਜੀ।
ਅੱਛਾ।
ਹਾਂਜੀ, ਇਹ ਕੈਨੇਡਾ ਦੀ ਬਰੀਡ ਹੈ। ਇਹਦੀ ਮੇਰੀ ਬਹੁਤ ਚਿਰ ਦੀ ਮੇਰੀ ਡਿਮਾਂਡ ਸੀ, ਮੈਨੂੰ ਬਹੁਤ ਔਖੇ ਮਿਲੇ ਆ ਇਹ। ਕੁਛ ਇਹਨਾਂ ਚੋਂ ਸੇਲ ਹੋ ਗਏ, ਇੱਕ ਦੋ ਪੀਸ ਮੇਰੇ ਐਕਸਪਾਇਰ ਹੋ ਗਏ।
ਹੂੰ।
ਇਹ ਵੀ ਜਿਹੜਾ ਵਾਈਟ ਕਲਰ ਦਾ ਹੈਨਰੀ ਆ, ਇਹ ਵੀ ਮੇਰਾ ਚੰਡੀਗੜ੍ਹ ਬ੍ਰਦਰ ਦਾ ਫਾਰਮ।
ਹਾਂ। ਇਹ ਜਿਵੇਂ ਇਹਨਾਂ ਦੇ ਵਾਲ ਆ ਉੱਪਰ ਹਨਾ, ਉਹ ਗ- ਗਲ ਤੇ ਜਾਂ ਦਾੜੀ ਜੀ ਆ, ਉਹ ਸੋਹਣੀ ਲੱਗਦੀ ਆ।
ਹਾਂਜੀ, ਦਾੜੀ ਜੀ, ਹਾਂਜੀ ਹਾਂਜੀ ਹਾਂਜੀ, ਸੋਹਣੀ, ਹਾਂ, ਲੁੱਕ ਵਾਈਜ਼ ਡਿਫਰੈਂਟ ਚੀਜ਼ ਹੈ ਨਾ।
ਟੋਪੀ ਵੀ ਆ ਸਿਰ ਤੇ।
ਹਾਂ, ਡਿਫਰੈਂਟ ਚੀਜ਼ ਹੈ ਬਾਈ ਜੀ।
ਹੂੰ।
ਇਹ ਹੈਗੀ ਆ ਪਿਗਮੀ, ਇਹ ਤੁਸੀਂ YouTube ਤੇ Google ਤੇ ਸਰਚ ਕਰ ਸਕਦੇ ਹੋ।
ਇਹਦਾ ਨਾਂ ਪਿਗਮੀ ਆ।
ਪਿਗਮੀ, ਹਾਂਜੀ, ਯੂਕੇ ਦੀ ਬਰੀਡ ਹੈ ਜੀ।
ਹੂੰ।
ਔਰ ਉਸ ਤੋਂ ਬਾਅਦ ਬੀਟਲ ਆ ਗਈ ਆਪਣੀ ਆਮ ਹੀ ਪਿੰਡਾਂ ਦੇ ਵਿੱਚ, ਹਾਂ ਬਹੁਤ ਟ੍ਰੈਂਡਿੰਗ ਟ੍ਰੈਂਡਿੰਗ ਦੇ ਵਿੱਚ ਚੱਲੀ ਜਾਂਦੀ ਹੈ।
ਹੂੰ, ਬੀਟਲ ਤਾਂ ਅੱਜ ਕੱਲ੍ਹ ਆਪਣੇ ਘਰਾਂ 'ਚ ਵੀ ਰੋਜ਼ ਹੀ ਰੱਖਣ ਲੱਗ ਗਏ, ਹਾਂ।
ਹਾਂਜੀ, ਤੇ ਇਹ ਵੀ ਹੁਣ ਆਲਮੋਸਟ ਮੱਝਾਂ ਦੇ ਰੇਟ ਦੇ ਵਿੱਚ ਹੀ ਤਕਰੀਬਨ ਵਿਕੀ ਜਾਂਦੇ
ਆਹ ਬਈ ਬੀਟਲ ਦਾ ਜਿਹੜਾ ਕਾਲੀ ਹੈ, ਇਹਦਾ ਕੱਦ ਹੀ ਐ ਲੱਗਦਾ ਵੀ ਕਿੱਡਾ ਤੱਕ।
ਇਹ। ਹਾਂਜੀ, ਇਹ ਬਾਈ ਸ਼ਹਿਰੀ ਆਪਣੇ ਬਠਿੰਡੇ ਤੋਂ ਬਖਸ਼ ਘੋੜੇ ਵਾਲੇ, ਉਹਨਾਂ ਨਾਲ ਮੇਰਾ ਬਹੁਤ ਪ੍ਰੇਮ ਆ।
ਹੂੰ।
ਉਹਨਾਂ ਨੇ ਆਪਾਂ ਨੂੰ, ਇਹਦੇ ਮਦਰ ਫਾਦਰ ਚੈਂਪੀਅਨ ਸੀ, ਇੱਕ ਬੱਕਰਾ ਦਿੱਤਾ ਸੀ, ਉਹ ਐਕਸਪਾਇਰ ਹੋ ਗਿਆ, ਤੇ ਉਹ ਵੀ ਚੈਂਪੀਅਨ ਸੀਗੇ ਉਹਦੇ ਮਦਰ ਫਾਦਰ।
ਹੂੰ।
ਇਹ ਬਾਈ ਜੀ ਨੇ ਆਪਾਂ ਨੂੰ ਗਿਫਟ ਦਿੱਤੇ।
ਓਕੇ।
ਇਹਦਾ ਇੱਕ ਦਿਨ ਦੇ ਦਾ ਤੀਹ ਹਜ਼ਾਰ ਰੁਪਇਆ ਲੱਗਿਆ ਸੀਗਾ, ਇਹ ਬਾਈ ਨੇ ਆਪਾਂ ਨੂੰ ਗਿਫਟ ਕੀਤਾ ਜੀ।
ਕਿਆ ਬਾਤ ਹੈ।
ਹਾਂਜੀ ਬਾਈ ਜੀ, ਹਾਂਜੀ।
ਹੂੰ। ਤੇ ਉਹ ਹੋਰ ਜਿਵੇਂ ਆ ਦੇਸੀ ਮੁਰਗੇ ਆ, ਇਹ ਵੈਸੇ ਹੀ ਸ਼ੌਂਕ ਨਾਲ ਹੀ ਰੱਖੇ ਨਾਲ?
ਹਾਂ, ਦੇਸੀ ਮੁਰਗੇ ਨਹੀਂ, ਇਹ ਫਿਰ ਆਰਡਰ ਦੇਣਾ ਪੈਂਦਾ ਬਾਈ। ਦੇਸੀ ਤੇ ਮੈਂ ਕੰਮ ਨਹੀਂ ਕਰਦਾ, ਕਿਉਂਕਿ ਜੇ ਤਾਂ ਇਕੱਲਾ ਹੀ ਇਹਦਾ ਕੰਮ ਕਰਨਾ ਤਾਂ ਇਹਦੇ 'ਚ ਮਾਰਜਨ ਬਹੁਤ ਆ, ਪਰ ਮੈਨੂੰ ਦੂਸਰੇ ਉਹਦੇ ਵਿੱਚੋਂ ਬਹੁਤ ਮਾਰਜਨ ਆ।
ਹੂੰ। ਹੂੰ। ਮਹੀਨੇ ਦੀ ਕਮਾਈ ਕਿੰਨੀ ਕੁ ਹੋ ਜਾਂਦੀ ਹੈ ਇਹਨਾਂ 'ਚ?
ਕੋਈ ਫਿਕਸ ਨਹੀਂ ਜੀ। ਅੱਜ ਅੱਜ ਮੈਂ ਪੰਦਰਾਂ ਹਜ਼ਾਰ ਕਮਾ ਲਿਆ, ਇਦੋਂ ਪਹਿਲਾਂ ਗਿਆ, ਅੱਜ ਅੱਜ ਕਮਾ ਲਿਆ ਪੰਦਰਾਂ ਹਜ਼ਾਰ ਰੁਪਇਆ, ਹਜੇ ਸਾਰਾ ਦਿਨ ਪਿਆ।
ਇੱਕ ਦਿਨ ਦਾ? ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ ਵੀਰੇ।
ਬਾਕੀ ਇਹ ਇਹ ਮਿਹਨਤ ਤੇ ਹੈ, ਜਿੰਨਾ ਤੁਸੀਂ ਜ਼ਿਆਦਾ ਮਿਹਨਤ ਕਰੋਗੇ ਉਨੀ ਵੱਧ ਕਮਾਈ ਕਰ ਲਓਗੇ।
ਬਾਈ ਜੀ ਮਿਹਨਤ ਤਾਂ ਹੁਣ ਉਹਦੇ ਕਹਿਣ ਨੂੰ ਜਿਨ੍ਹਾਂ ਨੇ ਕਮਾਉਣੇ ਆ, ਉਹਨਾਂ ਨੇ ਗੋਹੇ ਦੀਆਂ ਪਾਥੀਆਂ ਬਣਾ ਕੇ, ਲੱਡੂ ਬਣਾ ਕੇ ਸ਼ਹਿਰਾਂ 'ਚ ਵੇਚ ਕੇ ਉਹ ਗੋਹੇ 'ਚੋਂ ਹੀ ਕਮਾਈ ਕਰੀ ਜਾਂਦੇ ਆ।
ਹਾਂ।
ਮਿਹਨਤ ਆ, ਇਹ ਕੰਮ ਅੱਗੇ ਕੋਈ ਸੰਗ ਨਹੀਂ
ਹੂੰ। ਕੋਈ ਦਫ਼ਤਰਾਂ 'ਚ ਬੈਠਾ ਵੀ ਕਹਿ ਦਿੰਦਾ ਮੈਂ ਤਾਂ ਮਰਿਆ ਪਿਆ।
ਬਾਈ ਜੀ। ਇਹ ਸਾਨੂੰ ਖੁਦ ਮਿਲਦੇ ਆ, ਤੁਸੀਂ ਯਕੀਨ ਮੰਨਿਓ ਦਫ਼ਤਰਾਂ ਵਾਲੇ ਬੰਦੇ ਵੀ ਨੈਗੇਟਿਵ ਹੋਏ ਵੇ, ਮੰਨ ਲਾ ਯਾਰ ਬਹੁਤ ਸਟ੍ਰੈਸ ਆ ਬਾਈ, ਕੀ ਕਰਗੇ ਯਾਰ।
ਹਾਂ।
ਕਿਉਂਕਿ ਜਿਹੜਾ ਇਹ ਕੰਮ ਆ ਨਾ ਸਾਡਾ, ਇਹ ਸਾਹਮਣੇ ਤੋਂ ਡਿਸਪਲੇ ਤੋਂ ਕੁਝ ਹੋਰ ਆ, ਅੰਦਰੋਂ ਕੁਝ ਹੋਰ ਆ।
ਹੂੰ। ਅੰਦਰੋਂ ਹੋਰ ਹੈ।
ਹਾਂ, ਦੇਖਣ ਨੂੰ ਇਹ ਸਭ ਨੂੰ ਗੰਦਾ ਕੰਮ ਲੱਗਦਾ, ਵਧੀਆ ਕੰਮ ਨਹੀਂ ਲੱਗਦਾ, ਪਰ ਸਾਨੂੰ ਪਤਾ ਵੀ ਇਹਨਾਂ ਦੀ ਅਹਿਮੀਅਤ ਕੀ ਆ।
ਹਾਂ, ਕਿੱਧਰ ਬਿੱਠਾਂ 'ਚ ਹੱਥ ਮਾਰਨਾ ਚਾਹੀਦਾ। ਹੂੰ।
ਸਾਡੇ ਕੋਲੇ ਐਮ ਐਲ ਏ, ਕੈਪਟਨ ਮੰਤਰੀ, ਠੀਕ ਹੈ, ਸੀ ਐਮ ਹਾਊਸ ਦੇ ਵਿੱਚ ਮਾਲ ਜਾਂਦਾ, ਸਿੱਖਿਆ ਮੰਤਰੀ, ਠੀਕ ਹੈ, ਸਪੀਕਰ ਸਾਹਿਬ, ਮਤਲਬ ਸਾਰੇ ਸਾਰੇ ਵੀਰੇ ਸਾਰੇ ਵੇਟ ਕਰਦੇ।
ਅੱਛਾ। ਯਾਰੀ ਪਾਲੀ ਸਾਰਿਆਂ ਨਾਲ।
ਤੁਸੀਂ ਯਕੀਨ ਮੰਨਿਓ, ਮੈਂ ਵਡਿਆਈ ਨਹੀਂ ਕਰਦਾ, ਲੋਕ ਇਹਨਾਂ ਕੋਲੇ ਜਿਹੜੇ ਸਰਕਾਰੀ ਮੁਲਾਜ਼ਮ ਹੁੰਦੇ ਆ ਜਾਂ ਅਫਸਰ ਹੁੰਦੇ ਆ, ਉਹਨਾਂ ਕੋਲੇ ਜਾਂਦੇ ਆ ਕੰਮ ਕਰਾਉਣ ਵਾਸਤੇ, ਤੇ ਸਾਨੂੰ ਉਹ ਬੰਦੇ ਖੁਦ ਹੋਣ ਕਰਕੇ ਕਹਿੰਦੇ ਆ, ਬਾਈ ਜੀ ਜੇ ਕੋਈ ਕੰਮ ਹੋਇਆ ਤਾਂ ਸਾਨੂੰ ਦੱਸਿਓ।
ਹਾਂ। ਹੂੰ।
ਉਹ ਸਾਡੇ ਕਰਕੇ ਨਹੀਂ ਕਹਿੰਦੇ, ਅੱਜ ਜਿਨ੍ਹਾਂ ਦੀਆਂ ਬਿੱਠਾਂ ਗੋਹੇ ਲੋਕ ਇਹਨਾਂ ਨੂੰ ਨਫ਼ਰਤ ਕਰਦੇ, ਇਹਨਾਂ ਕਰਕੇ ਕਹਿੰਦੇ, ਕਿਉਂਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਸ਼ੌਂਕ ਆ ਬਾਈ ਜੀ।
ਹੂੰ। ਇਹਨਾਂ ਕਰਕੇ ਕਹਿੰਦੇ ਆ।
ਹਾਂਜੀ ਬਾਈ, ਹਾਂ।
ਹੂੰ, ਬਿਲਕੁਲ। ਜਸਮਿੰਦਰ ਬਾਈ, ਆਏ ਗੱਲਾਂ ਨਾ।
ਔਰ ਸਭ ਤੋਂ ਵੱਡੀ ਤੁਹਾਡੀ ਗੱਲ ਹੋਲਡ ਕਰਦਾ, ਜਿਉਂਦੀ ਜਾਗਦੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ।
ਹਾਂ।
ਮਨਜਿੰਦਰ ਆ ਉਰੇ ਇੱਥੇ ਕੁਰਸੀ ਲੈ ਕੇ, ਆਹ ਮੁੰਡਾ ਇਹ ਮੇਰਾ ਦੋਸਤ ਆ ਮੇਰੇ ਪਿੰਡ ਤੋਂ, ਇਹ ਵੀ ਮੇਰੇ ਵਾਂਗੂ ਵਿਚਾਰਾ ਨਾਰਮਲ ਘਰ ਤੋਂ ਹੀ ਆ।
ਆ ਜਾ ਬਾਈ। ਹੂੰ। ਹਾਂ। ਜੀ।
ਇਹ ਸਟਾਰਟਿੰਗ 'ਚ ਮੇਰੇ ਕੋਲੇ, ਕਿਉਂਕਿ ਮੈਂ ਸੋਸ਼ਲ ਮੀਡੀਆ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ, ਇਹ ਰਨ ਅਪ ਕਰਦਾ ਸੋਸ਼ਲ ਮੀਡੀਆ ਨੂੰ ਮੇਰਾ ਜਿੰਨਾ ਵੀ ਸਾਰਾ।
ਠੀਕ ਹੈ। ਹੂੰ।
ਇਹ ਸਟਾਰਟਿੰਗ 'ਚ ਮੇਰੇ ਕੋਲ ਨਾ ਰੀਚਾਰਜ ਕਰਾਉਣ ਆਇਆ ਕਰੇ, ਤੇ ਮੈਨੂੰ ਉਹ ਚੀਜ਼ਾਂ ਪੁਰਾਣੀਆਂ ਆਪਦੀਆਂ ਯਾਦ ਆ ਜਾਂਦੀਆਂ, ਵੀ ਫੀਲ ਹੁੰਦੀ ਆ ਉਹ ਚੀਜ਼ ਮੈਨੂੰ।
ਅੱਛਾ। ਹਾਂ।
ਇਹ ਨਾ ਰੀਚਾਰਜ ਕਰਾਉਣ ਆਇਆ ਕਰੇ, ਉਹਦੇ ਵਿੱਚ ਨਾ ਦੋ ਦੋ ਚਾਰ ਚਾਰ ਨੋਟ ਨਾ ਦਸਾਂ ਦਸਾਂ ਦੇ ਹੋਇਆ ਕਰਨ।
ਠੀਕ ਹੈ।
ਮੈਨੂੰ ਐਂ ਲੱਗਿਆ ਕਰੇ ਯਾਰ ਇਹ ਵਿਚਾਰਾ ਕਿੱਥੋਂ ਲਿਆ। ਮੈਂ ਇਹਨੂੰ ਕਹਿਣਾ ਯਾਰ ਤੂੰ ਇੱਕ ਕੰਮ ਕਰ, ਕਹਿੰਦਾ ਬਾਈ ਕੀ?
ਇਕੱਠੇ ਕਰਦਾ। ਹੂੰ।
ਮੈਂ ਕਹਿਣਾ ਤੂੰ ਗਿੰਨੀ ਪੈਗ ਰੱਖ।
ਹੂੰ।
ਮੈਂ ਕਿਹਾ ਵੀ ਗਿੰਨੀ ਪੈਗ ਤੇਰਾ ਰੀਚਾਰਜ ਕੱਢਿਆ ਕਰਨਗੇ।
ਅੱਛਾ।
ਮੈਂ ਇਹਨੂੰ ਗਿੰਨੀ ਪੈਗ ਰਖਾ ਤੇ, ਗਿੰਨੀ ਪੈਗ ਸੂਪ ਏ, ਉਹਨੇ ਬੱਚੇ ਦਿੱਤੇ, ਉਹ ਅਸੀਂ ਹਜ਼ਾਰ ਦੇ ਸੇਲ ਕਰਤੇ।
ਹਾਂ।
ਇਹਦਾ ਮੈਂ ਸਾਢੇ ਸੱਤ ਸੌ ਦਾ ਰੀਚਾਰਜ ਕਰਾ ਕੇ ਢਾਈ ਸੌ ਰੁਪਏ ਇਹਨੂੰ ਕੈਸ਼ ਦਿੱਤਾ।
ਹੂੰ।
ਚੱਲ ਇਹਦਾ ਇਨਕਮ ਸੋਰਸ ਹੋ ਗਿਆ ਸਟਾਰਟ, ਤਿੰਨ ਮਹੀਨੇ ਦਾ ਰੀਚਾਰਜ ਹੋ ਗਿਆ।
ਹੂੰ।
ਜਦੋਂ ਰੀਚਾਰਜ ਮੁੱਕਿਆ, ਗਿੰਨੀ ਪੈਗ ਫੇਰ ਸੂਪੀ।
ਫਿਰ ਸੂਬੀ।
ਤੇ ਬੰਦੇ ਨੂੰ ਹੌਲੀ ਹੌਲੀ ਲਾਲਚ ਹੋ ਜਾਂਦਾ।
ਹਾਂ।
ਜਦੋਂ ਲਾਲਚ ਹੋ ਜਾਂਦਾ ਤੇ ਇਹ ਮੈਨੂੰ ਕਹਿੰਦਾ ਯਾਰ ਕੋਈ ਵੱਡੀ ਚੀਜ਼ ਰੱਖ ਕੇ ਜਿਹਦੇ 'ਚ ਪ੍ਰੋਫਿਟ ਜ਼ਿਆਦਾ ਹੋਵੇ, ਪ੍ਰੋਫਿਟ ਜ਼ਿਆਦਾ ਹੋਏ।
ਵੱਧ ਪ੍ਰੋਫਿਟ ਹੋਵੇ, ਹਾਂ।
ਫਿਰ ਇਹਨੂੰ ਮੈਂ ਕਲਚਰ ਪੌਮ ਫੀਮੇਲ ਦਿੱਤੀ ਮੇਟ ਕਰਾ ਕੇ, ਉਹ ਆਪਣਾ ਉਹ ਸੂਈ ਇਹਦੇ ਕੋਲੇ, ਉਹਦੇ ਮੈਂ ਬੱਚੇ ਸੇਲ ਕੀਤੇ ਆ।
ਹੂੰ ਹੂੰ
ਲਾਸਟ ਵੀਕ ਇਹਨੂੰ ਮੈਂ ਆ ਪੱਚੀ ਹਜ਼ਾਰ ਰੁਪਏ ਦਾ ਆਈਫੋਨ ਦਵਾ ਕੇ ਲਿਆ ਇਹਨੂੰ ਉਸ ਉਹ ਇਸੇ ਬਿਜ਼ਨਸ ਚੋਂ, ਇਸੇ ਬਿਜ਼ਨਸ ਚੋਂ।
ਇਹਨਾਂ ਇਹਨਾਂ ਤੋਂ ਹੀ। ਹੂੰ ਬਿਲਕੁਲ।
ਇਦੋਂ ਵੱਡੀ ਐਗਜ਼ਾਮਪਲ ਕੋਈ ਨਹੀਂ ਹੋ ਸਕਦੀ। ਉਹ ਮੇਰਾ ਕੰਮ ਵਾਲਾ ਮੁੰਡਾ, ਉਹ ਮੇਰੇ ਉਹਨੂੰ ਮੈਂ ਬਾਰਾਂ ਹਜ਼ਾਰ ਰੁਪਏ ਮਹੀਨੇ ਦਾ ਅਲੱਗ ਦਿੰਨਾ।
ਹੂੰ
ਉਹਦੇ ਘਰੇ ਵੀ ਮੈਂ ਮੁਰਗੇ, ਕਬੂਤਰ, dog ਰੱਖੇ ਹੋਏ ਆ, ਉਹਦੀ ਵਾਈਫ ਸਾਂਭਦੀ ਆ, ਸੇਲ ਮੈਂ ਕਰਨੇ ਆ, ਜਿੰਨੀ ਇਨਕਮ ਆ ਮੈਂ ਉਹਨੂੰ ਸੇਲ ਕਰਕੇ ਦੇ ਦੇਣੇ ਆ।
ਹੂੰ ਠੀਕ ਹੈ। ਪ੍ਰੋਫਿਟ ਉਹਦਾ ਉਹਨਾਂ ਨੂੰ।
ਉਹਦਾ ਉਹਦਾ ਸਾਰਾ ਕੰਪਲੀਟ ਪ੍ਰੋਫਿਟ ਉਹਦਾ। ਮੇਰੇ ਕੋਲੇ ਮੈਨੂੰ ਐਟਮ ਮਿਲ ਜਾਂਦੀ ਆ, ਮੈਂ ਉਹ ਤੋਂ ਬਾਏ ਕਰਕੇ ਮੈਂ ਅੱਗੇ ਵੇਚ ਕੇ ਜਿੰਨੇ ਦੀ ਸੇਲ ਹੋਈ ਹੈ, ਕੋਈ ਪ੍ਰੋਫਿਟ ਨਹੀਂ ਉਹਦੇ ਰੱਖਣਾ, ਉਹਨੂੰ ਦੇ ਦੇਣਾ, ਉਹਨੇ ਆਪਦੀ ਵਾਈਫ ਨੂੰ ਦੇ ਦੇਣਾ, ਉਹਦੀ ਵਾਈਫ ਕੇਅਰ ਕਰੀ ਜਾਂਦੀ।
ਹੂੰ ਹੂੰ
ਮੇਰੇ ਨਾਲ ਬਹੁਤ ਲੋਕ ਜਿਹੜੇ ਬਾਈ ਜੀ ਜੁੜੇ ਹੋਏ ਆ।
ਵੀ ਇੱਕ ਇਹ ਆ ਭਰਾਵੀਂ ਤੌਰ ਤੇ ਨਾਲ ਵੀ ਜੋੜ ਲਏ ਵੀ ਯਾਰ ਤੂੰ ਵੀ ਨਹੀਂ, ਬੰਦਾ ਇਹ ਕਹਿੰਦਾ ਹੁੰਦਾ ਮੈਂ ਇਹਨਾਂ ਨੂੰ ਮੈਂ ਤੁਰਦਾ ਤੇ ਮੇਰੇ ਕੋਲੇ।
ਬਿਲਕੁਲ ਬਿਲਕੁਲ ਵੀਰੇ, ਆਪਣੇ ਨਾਲ ਬੰਦਾ ਸਹੀ ਹੋਵੇ। ਨਹੀਂ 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 ਨਹੀਂ, ਮੇਰਾ ਆਪਣੇ ਮਨ 'ਚ ਬਈ ਹੈ ਹੀ ਨਹੀਂ, ਇਹੋ ਜਿਹਾ ਸਿਸਟਮ ਹੀ ਹੈ ਨਹੀਂ ਆਪਣੇ ਦਿਲ, ਨਾ ਨਾ ਕਦੇ ਵੀ ਨਹੀਂ।
ਠੀਕ ਹੈ।
ਜਿਹੜੇ ਬੰਦੇ ਮੇਰੇ ਨਾਲ ਟੱਚ ਆ, ਆਪਾਂ ਨਾ ਕੋਈ ਹੋਰ ਵੀ ਆ ਭਾਵੇਂ, ਆਪਾਂ ਕਦੇ ਕਿਸੇ ਦਾ ਮਾੜਾ ਨਹੀਂ ਸੋਚਿਆ।
ਹੂੰ ਹੂੰ
ਮੈਂ ਚਾਹਣਾ ਕਿ ਹਰ ਇੱਕ ਬੰਦਾ ਮੇਰੇ ਬਰੋਬਰ ਖੜਾ ਹੋਵੇ, ਮੇਰੇ ਬਰੋਬਰ ਬੈਠੇ, ਮੇਰੇ ਬਰੋਬਰ ਕਮਾਈ ਕਰੇ।
ਹੂੰ
ਉਹ ਆਪਣੇ ਕੋਲ ਜੈਲਸੀ ਵਾਲਾ, ਬੇਈਮਾਨੀ ਵਾਲਾ ਕੰਮ ਹੈ ਨਹੀਂ ਬਿਲਕੁਲ ਵੀ।
ਹੂੰ
ਹੁਣ ਅੰਮ੍ਰਿਤਸਰ ਇੱਕ, ਉਹਨੂੰ ਮੈਂ ਚਾਚਾ ਜੀ ਕਹਿ ਦਿੰਦਾ ਪਿਆਰ ਨਾਲ, ਉਹਨਾਂ ਦੀ ਸਾਰੀ ਫੈਮਿਲੀ ਯੂ ਐਸ ਏ ਆ।
ਹੂੰ
ਉਹ ਮੈਨੂੰ ਸਾਲ ਦੇ ਦੋ ਦੋ ਤਿੰਨ ਤਿੰਨ ਲੱਖ ਦੇ ਤਰਕੀ ਬਰੀਡ ਕਰਾ ਕੇ ਦਿੰਦੇ ਆ, ਆਹ ਤਰਕੀ ਜਿਹੜੇ।
ਓਕੇ। ਹੂੰ ਠੀਕ ਹੈ।
ਇੱਕ ਫਤਿਹਗੜ੍ਹ ਚੂੜੀਆਂ ਮੇਰਾ ਦੋਸਤ, ਉਹ ਮੈਨੂੰ ਗਿੰਨੀ ਫੌਲ ਦੀ ਬਰੀਡਿੰਗ, ਚਕੋਰ ਦੀ ਬਰੀਡਿੰਗ ਕਰਾ ਕੇ ਦਿੰਦਾ।
ਹੂੰ
ਇੱਕ ਲੋਪੋ ਤੋਂ ਆਪਣਾ ਰਿਸ਼ਤੇਦਾਰ, ਉਹ ਮੈਨੂੰ ਬਤਕਾਂ ਦੀ ਬਰੀਡਿੰਗ ਕਰਾ ਕੇ ਦਿੰਦਾ। ਇਦਾਂ ਇਦਾਂ ਵੀਰੇ ਮੈਂ ਸਾਰੇ ਜਿਹੜੇ ਮੇਰੇ ਨਾਲ ਟੱਚ ਆ ਭਰਾ, ਉਹਨਾਂ ਨੂੰ ਮੈਂ ਸੈਟਅਪ ਲਾ ਕੇ ਦਿੱਤੇ ਹੋਏ ਆ।
ਹੂੰ ਹੂੰ
ਉਹ ਬਰੀਡ ਕਰਾ ਕੇ ਉਹਨਾਂ ਦਾ ਸ਼ੌਂਕ ਪੂਰਾ ਹੀ ਜਾਂਦਾ, ਨਾਲੇ ਉਹਨਾਂ ਨੂੰ ਇਨਕਮ, ਮੈਨੂੰ ਐਟ ਏ ਟਾਈਮ ਸਟਾਕ ਮਿਲੀ ਜਾਂਦਾ, ਮੈਂ ਸੇਲ ਕਰਕੇ ਆਪਣਾ ਪ੍ਰੋਫਿਟ ਰੱਖ ਕੇ ਉਹਨਾਂ ਨੂੰ ਉਹਨਾਂ ਦੀ ਪੇਮੈਂਟ ਦੇਈ ਜਾਂਦਾ।
ਹੂੰ ਆ ਮੈਂ ਤੁਹਾਡੇ ਕੋਲੇ ਦੋ ਸਾਲ ਪਹਿਲਾਂ ਆਇਆ ਸੀ, ਦੋ ਢਾਈ ਸਾਲ ਪਹਿਲਾਂ, ਉਦੋਂ ਹੈ ਨਹੀਂ ਸੀਗਾ, ਪਿੰਜਰੇ 'ਚ ਸੀ ਸਰ।
ਇਦਾਂ ਚੱਲ। ਬਿਲਕੁਲ ਜੀ। ਆਹ ਫਾਰਮ ਪਾਇਆ ਆਇਆ ਨਹੀਂ ਸੀ, ਇਹ ਪਾਇਆ ਨਹੀਂ ਸੀ, ਇਹ ਪਿੰਜਰੇ ਸੀ। ਇਹ ਤੇ ਮੈਂ ਤਿੰਨ ਲੱਖ ਰੁਪਈਆ ਲਾਤਾ। ਮੈਂ ਜੇਬ ਚੋਂ, ਮੇਰੀ ਔਕਾਤ ਨਹੀਂ ਵੀ ਮੈਂ ਲਾ ਸਕਾਂ, ਕਿਉਂਕਿ ਮੇਰੇ ਕੋਲ ਛੇ ਏਕੜ ਜ਼ਮੀਨ ਆ, ਉਹਦੇ ਵਿੱਚੋਂ ਦੋ ਢਾਈ ਲੱਖ ਦੀ ਜਿਹੜੀ ਮੇਰੀ ਫਸਲ ਹੁੰਦੀ ਆ।
ਹੂੰ ਹੂੰ
ਇਹ ਤਿੰਨ ਲੱਖ ਰੁਪਈਆ ਮੈਂ ਇਸੇ ਬਿਜ਼ਨਸ ਦੇ ਵਿੱਚੋਂ ਕਮਾ ਕੇ ਲਾਇਆ।
ਹੂੰ
ਇਹਦੇ ਤੇ ਸਾਰੇ ਤੇ ਮੈਂ ਪੱਥਰ ਚੜਾਉਣਾ, ਸਾਰੇ ਤੇ A to Z, ਉਹ ਵੀ ਮੈਂ ਇਸੇ bird ਦੇ ਵਿੱਚੋਂ ਹੀ ਕਮਾ ਕੇ ਇਹਦੇ ਉੱਤੇ ਤੁਹਾਡੇ ਸਾਹਮਣੇ ਚੜਾਉਂਗਾ ਜੀ।
ਠੀਕ ਹੈ। ਕਿਆ ਬਾਤ ਹੈ।
ਹਾਂਜੀ, ਮੇਰੇ ਦੋ ਬੰਦੇ ਆ, ਦੋਨਾਂ ਨੂੰ ਮੈਂ ਦੋ ਲੱਖ ਰੁਪਈਆ ਇੱਕ ਸਾਲ ਦਾ ਦਿੰਦਾ ਕੰਮ ਦਾ, ਦੋਨਾਂ ਨੂੰ ਮੈਂ ਇਸੇ ਕੰਮ ਦੇ ਵਿੱਚੋਂ ਕਮਾਈ ਕਰਕੇ ਦਿੰਦਾ।
ਹੂੰ ਕਿਆ ਬਾਤ ਹੈ, ਬਿਲਕੁਲ।
ਹਾਂਜੀ ਬਾਈ ਜੀ।
ਹਾਂ ਜਸਮਿੰਦਰ ਬਾਈ, ਗੱਲਾਂ ਬਹੁਤ ਜੀ ਕਰਦਾ ਕਰ ਲਈਏ ਤੇ ਇੱਕ ਮਰਿਆਦਾ ਹੁੰਦੀ ਹੈ ਨਾ ਸਮੇਂ ਦੀ, ਉਸ ਤੋਂ ਬਾਅਦ ਆਡੀਅੰਸ ਵੀ ਬੋਰ ਹੋ ਜਾਣੀ ਆ, ਪਰ ਆਪਾਂ ਗੱਲਾਂ ਫੇਰ ਕਰਨ ਤੁਹਾਡੇ ਨਾਲ ਜੁੜਾਂਗੇ।
ਹਾਂਜੀ, ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਜੀ। ਨਹੀਂ ਜ਼ਰੂਰ ਜੀ, ਮੋਸਟ welcome ਬਾਈ ਜੀ।
ਬਾਈ ਨਾਲ ਵੀ ਪੈਂਡਿੰਗ ਆ ਬਾਈ, ਗੁੱਸਾ ਨਾ ਕਰਿਓ ਹਨਾ।
ਹਾਂਜੀ, ਨਹੀਂ ਨਹੀਂ ਕੋਈ ਗੱਲ ਨਹੀਂ, ਇਹਦਾ ਭਰਾ ਆਪਣਾ ਛੋਟਾ।
ਹਾਂ, ਸੋ ਕਿੱਦਾਂ ਦੀ ਲੱਗੀ ਗੱਲਬਾਤ ਕਮੈਂਟ ਰਾਹੀਂ ਜ਼ਰੂਰ ਜੁੜਨਾ।
ਹਾਂ, ਨਾ ਨਾ ਹਾਂਜੀ ਹਾਂਜੀ
ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਾਨਵਰ ਦੀ ਜ਼ਰੂਰਤ ਆ ਤਾਂ ਨੰਬਰ ਪੱਟੀ 'ਚ ਵੀ ਚੱਲ ਰਿਹਾ ਬਾਈ, ਇੱਕ ਵਾਰੀ ਤੁਸੀਂ ਬੋਲ ਦਿਓ, ਫੇਰ ਸਾਡਾ ਐਡੀਟਰ ਭੁੱਲ ਜਾਂਦਾ।
ਹਾਂਜੀ। ਨਹੀਂ ਨਹੀਂ, ਮੈਂ ਦੱਸ ਦਿੰਦਾ ਬਾਈ ਜੀ, ਕਿਉਂਕਿ ਇਹ ਵੀ ਮੈਂ ਤੁਹਾਨੂੰ ਦੱਸਦਾ, ਮੈਂ ਉਹ ਨਹੀਂ ਗੱਲ ਕਹਿੰਦਾ, ਕਿਉਂਕਿ ਮੇਰੇ ਫਾਰਮ ਦੇ ਨਾਮ ਤੇ ਬਹੁਤ ਬੰਦੇ ਹੋਰ ਵੀ ਸੇਮ ਨਾਮ ਬਣਵਾਈ ਫਿਰਦੇ ਆ, ਉਹਦੇ 'ਚ ਫਿਰ ਜਿਹੜੇ ਲੋਕ ਆ ਉਹ ਸ਼ਿਕਾਰ ਹੋ ਜਾਂਦੇ ਆ ਉਹਨਾਂ ਦੇ, ਫਿਰ ਉਹ ਕੰਪਲੇਂਟ ਮੈਨੂੰ ਕਰਦੇ ਆ।
ਹਾਂ, ਅੱਛਾ। ਹਾਂ, ਜਿਵੇਂ ਐਡ ਹੁੰਦੀ ਆ ਕਿ ਨਕਲ ਤੋਂ ਬਚੋ।
ਹਾਂ ਹਾਂ, ਨਕਲ ਤੋਂ ਬਚੋ। ਮੇਰੇ ਫਾਰਮ ਦਾ ਨਾਮ ਵੀਰੇ ਬਰਾੜ ਫਾਰਮ, ਖੋਲੀ ਪੇਜ ਬਰਾੜ ਫਾਰਮ ਸ੍ਰੀ ਮੁਕਤਸਰ ਸਾਹਿਬ ਹੈ।
ਹੂੰ
YouTube ਦੇ ਉੱਤੇ ਵੀ, Facebook ਦੇ ਉੱਤੇ ਵੀ, Instagram ਦੇ ਉੱਤੇ ਵੀ। ਤੇ ਜਿਹੜਾ ਮੇਰਾ ਹੈਗਾ ਆਪਣਾ ਕੰਟੈਕਟ ਨੰਬਰ ਸਤਾਨਵੇਂ ਅੱਠ ਹਜ਼ਾਰ ਗਿਆਰਾਂ ਤੇਈ ਤੇ WhatsApp number ਜਿਹੜਾ ਹੈਗਾ ਸਤਾਨਵੇਂ ਅੱਠ ਹਜ਼ਾਰ ਗਿਆਰਾਂ ਤੇ ਇੰਗਲਿਸ਼ ਦੇ ਵਿੱਚ ਨੌਂ ਸੱਤ ਅੱਠ ਜ਼ੀਰੋ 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 ਇੱਕ ਇੱਕ ਦੋ ਤਿੰਨ ਤੇ ਕਾਲਿੰਗ ਨੰਬਰ ਜਿਹੜਾ ਮੇਰਾ ਹੈਗਾ ਤਿਰਾਸੀ ਸੱਠ ਪੈਂਹਠ ਛਿਆਨਵੇਂ।
ਹੂੰ
ਸੋ ਇਹ ਮੇਰਾ ਪੇਜ ਆ ਵੀਰੇ, ਕੋਈ ਵੀ ਤੁਸੀਂ ਇਹਨੂੰ ਇੱਥੇ ਵਿਜ਼ਿਟ ਕਰ ਸਕਦੇ।
ਜਾਣਕਾਰੀ ਲੈ ਸਕਦੇ ਹੋ ਉਸ ਤੋਂ।
ਹਾਂਜੀ, ਕੋਈ ਜਾਣਕਾਰੀ। ਅੱਛਾ, ਜਾਣਕਾਰੀ ਦੀ ਗੱਲ ਕਰੀਏ, ਮੇਰੀ ਸਟੱਡੀ ਡੀ ਫਾਰਮੇਸੀ ਆ, ਡੀ ਫਾਰਮੇਸੀ ਕੀਤੀ ਹੋਈ ਹੈ।
ਹੂੰ। ਓਕੇ।
ਟੋਟਲ ਮੈਡੀਸਨ ਦਾ ਕੋਈ ਚਾਰਜ ਨਹੀਂ, ਕਿਸੇ ਵੀ ਭਰਾ ਨੇ ਜਦੋਂ ਮਰਜ਼ੀ ਕੋਈ ਵੀ ਜਾਣਕਾਰੀ ਲੈਣੀ ਹੈ ਫ੍ਰੀ ਆਫ ਕਾਸਟ, ਦਿਨ ਰਾਤ ਨੂੰ ਬਾਰਾਂ ਵਜੇ, ਇੱਕ ਵਜੇ, ਦੋ ਵਜੇ, ਜਦੋਂ ਮਰਜ਼ੀ ਕਾਲ ਕਰਕੇ ਕਾਲ ਕਰ ਸਕਦਾ।
ਹੂੰ। ਲਓ ਬਈ, ਤੁਹਾਨੂੰ ਡਾਕਟਰ ਵੀ ਦੇਤਾ ਨਾਲ ਨਾਲ।
ਹਾਂਜੀ, ਆਪਾਂ ਵੀਹ ਘੰਟਿਆਂ ਦੇ ਵਿੱਚੋਂ ਚਾਰ ਘੰਟੇ ਰੈਸਟ ਕਰਦੇ ਆ, ਵੀਹ ਘੰਟੇ ਵੀਰੇ ਵਰਕ ਕਰਦੇ ਆ, ਚਾਹੇ ਉਹ ਆਫਲਾਈਨ ਹੋਵੇ ਚਾਹੇ ਉਹ ਆਨਲਾਈਨ ਹੋਵੇ, ਕਿਉਂਕਿ ਐਨ ਆਰ ਆਈ ਭਰਾ ਇੱਧਰ ਜਦੋਂ ਰਾਤ ਹੋ ਜਾਂਦੀ ਉਦੋਂ ਦਿਨ ਚੜ੍ਹ ਜਾਂਦਾ, ਫਿਰ ਉਹਨਾਂ ਨੂੰ ਵੀ ਅਟੈਂਡ ਕਰਨਾ ਪੈਂਦਾ ਜੀ।
ਠੀਕ ਹੈ। ਹੂੰ। ਹਾਂ। ਬਿਲਕੁਲ।
ਹਾਂਜੀ ਭਾਈ।
ਆ ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ।
ਔਰ ਇੱਕ ਚੀਜ਼ ਹੋਰ ਜਿਹੜੀ ਲਾਸਟ ਤੇ, ਚੰਗੀਆਂ ਚੀਜ਼ਾਂ ਲਾਸਟ ਤੇ ਯਾਦ ਆਉਂਦੀਆਂ ਹੁੰਦੀਆਂ।
ਹਾਂ ਜੀ। ਆਉਣ ਦੇ, ਆਉਣ ਦੋ ਫਿਰ, ਕੋਈ ਗੱਲ ਨਹੀਂ।
ਹਾਂਜੀ, ਕਿਉਂਕਿ ਸਭ ਤੋਂ ਜਿਹੜਾ ਅੱਜ Punjab ਦੀ ਜਵਾਨੀ ਹੈ ਜਿਹੜੀ, ਜਾਂ ਤਾਂ ਉਹ ਬਾਹਰ ਜਾ ਰਹੀ ਆ ਤੇ ਜਾਂ ਨਸ਼ਾ ਮੰਨ ਕੇ ਚੱਲੋ ਵੀ ਉਸ ਚੀਜ਼ ਨੂੰ ਖਤਮ ਕਰ ਰਿਹਾ।
ਹੂੰ। ਗੜ ਬਣਿਆ ਪਿਆ।
ਉਹਦਾ ਰੀਜ਼ਨ ਇਹ ਆ, ਜਦੋਂ ਬੰਦਾ ਫਰੀ ਰਹਿੰਦਾ। ਮੈਂ ਹਰ ਇੱਕ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਚਾਹੇ ਹਜ਼ਾਰ ਤੋਂ, ਦੋ ਹਜ਼ਾਰ ਤੋਂ, ਪੰਜ ਹਜ਼ਾਰ ਤੋਂ, ਇਹ ਨਹੀਂ ਕਿ ਮੇਰੇ ਤੋਂ, ਕਿਤੋਂ ਵੀ ਖਰੀਦ ਕੇ ਇਸ ਬਿਜ਼ਨਸ ਦੇ ਵਿੱਚ ਜ਼ਰੂਰ ਆਓ।
ਹੂੰ। ਹੂੰ।
ਇਹ ਬਿਜ਼ਨਸ ਤੁਹਾਨੂੰ ਸਟ੍ਰੈਸ ਦੇ ਵਿੱਚੋਂ ਕੱਢਦਾ, ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਤੁਸੀਂ ਨੈਗੇਟਿਵ ਥਾਟ ਨਹੀਂ।
ਹੂੰ। ਸ਼ੁ ਸ਼ੁਰੂਆਤ ਤੌਰ ਤੇ ਕਿੰਨਾ ਕੁ ਪੈਸਾ ਲਾਉਣਾ ਪੈਣਾ?
ਤੁਸੀਂ ਹਜ਼ਾਰ ਤੋਂ ਵੀ ਕਰ ਸਕਦੇ ਹੋ ਬਾਈ, ਤੁਸੀਂ ਦੋ ਹਜ਼ਾਰ ਤੋਂ ਵੀ ਕਰ ਸਕਦੇ ਹੋ, ਤੁਸੀਂ ਪੰਜ ਹਜ਼ਾਰ ਤੋਂ ਵੀ ਕਰ ਸਕਦੇ ਹੋ।
ਠੀਕ ਹੈ। ਲੈ ਹੁਣ ਐਂ ਕਹਿਣ ਦੀ ਲੋੜ ਨਹੀਂ ਮੇਰੇ ਕੋਲੇ ਬਹੁਤਾ ਪੈਸਾ ਹੈ।
ਹਾਂ, ਮੀਨਸ ਅੱਡੀਆਂ ਚੱਕ ਕੇ ਫਾਹਾ ਲੈਣ ਦੀ ਕੋਈ ਲੋੜ ਨਹੀਂ।
ਹੂੰ।
ਮੈਂ ਦਾਅਵੇ ਨਾਲ ਕਹਿੰਦਾ ਕਿ ਜਿਹੜਾ ਬੰਦਾ ਇਸ ਬਿਜ਼ਨਸ ਦੇ ਵਿੱਚ ਦਿਲੋਂ ਇਨਵੋਲਵ ਹੋ ਗਿਆ, ਉਹ ਜ਼ਿੰਦਗੀ ਦੇ ਵਿੱਚ ਨਸ਼ਾ ਨਹੀਂ ਕਰੂਗਾ।
ਹੂੰ।
ਹੁਣ ਅਸੀਂ ਘਰ ਦੇ ਵਿੱਚ ਨਾ ਅਸੀਂ ਮੀਟ, ਨਾ ਆਂਡਾ, ਨਾ ਸ਼ਰਾਬ ਨਾ ਵਰਤਦੇ ਆ, ਨਾ ਅਸੀਂ ਖਾਂਦੇ ਆ, ਨਾ ਹੀ ਕਿਸੇ ਨੂੰ ਖਵਾਉਂਦੇ, ਕਿਉਂ ਸਾਡਾ ਮਤਲਬ ਕੋਈ ਮਰਜ਼ੀ ਜਿੱਦਾਂ ਮਰਜ਼ੀ ਖਾਸ ਰਿਸ਼ਤੇਦਾਰ ਹੋਵੇ, ਕਿਉਂਕਿ ਜਿਹੜਾ ਬੰਦਾ ਨਸ਼ਾ ਕਰਦਾ ਵੀਰੇ ਉਹਨੂੰ ਬੰਦਾ ਮੂੰਹ ਨਹੀਂ ਲਾਉਂਦਾ, ਜਿਹੜਾ ਬੰਦਾ ਨਸ਼ਾ ਨਹੀਂ ਕਰਦਾ ਉਹਦੀ ਪੂਰੀ ਇੱਜ਼ਤ ਆ ਬੰਦੇ ਦੀ।
ਹੂੰ। ਹੂੰ। ਠੀਕ ਹੈ। ਹੂੰ। ਹੂੰ।
ਹਾਂਜੀ ਬਾਈ।
ਅੱਛਾ ਬਈ, ਇੱਕ ਮੈਂ ਉਹ ਜਿਹੜਾ ਆਹ ਵੱਡਾ ਮੁਰਗਾ ਦਿਖਾਇਆ ਸੀ, ਕੀ ਨਾਂ ਸੀ ਉਹਦਾ, ਰੰਗ ਬਦਲਦਾ ਬ੍ਰਹਮਾ, ਉਹ ਵੀ ਆਂਡੇ ਦਿੰਦਾ?
ਬ੍ਰਹਮਾ ਕੋਲੰਬੀਅਨ ਬ੍ਰਹਮਾ ਆਂਡੇ ਦਿੰਦਾ ਬਾਈ ਜੀ।
ਉਹਦਾ ਅੰਡਾ ਕਾਹਦੇ ਵਾਸਤੇ ਵਰਤੀਦਾ?
ਆਂਡਾ ਵੀਰੇ ਵੈਸੇ ਤਾਂ ਸੇਲ ਹੁੰਦੇ ਆ।
ਠੀਕ ਹੈ।
ਹਾਂ, ਮੰਨ ਲਓ ਜਿੱਦਾਂ ਇਹ ਰੱਖੇ ਹੁਣ ਉਹਦਾ ਸੌ ਰੁਪਏ ਦਾ ਅੰਡਾ, ਜਿਵੇਂ ਹੁਣ ਚਾਰ ਪੰਜ ਮੁਰਗੀਆਂ ਰੱਖੀਆਂ ਹੋਣ ਤੇ ਡੇਲੀ ਇੱਕ ਅੰਡਾ ਹੋਵੇ ਤੇ ਪੰਜ ਮੁਰਗੀਆਂ ਦਾ ਪੰਜ ਸੌ ਦਾ ਅੰਡਾ, ਦਿਹਾੜੀ ਜਾਣ ਦੀ ਲੋੜ ਹੀ ਨਹੀਂ।
ਠੀਕ ਹੈ। ਹੂੰ। <laughs> ਸਹੀ ਗੱਲ ਹੈ, ਹਾਂ।
ਹਾਂਜੀ, ਕਿਉਂਕਿ ਇਹ ਸਾਰਾ ਬਿਜ਼ਨਸ ਹੈ ਜਿਹੜਾ ਬਾਈ ਜੀ ਮਾਈਂਡ ਦਾ, ਟਾਈਮ ਦੇਣਾ ਪੈਂਦਾ।
ਹੂੰ। ਹੂੰ।
ਜੇ ਹੁਣ ਆਪਾਂ ਕਹਿ ਦਈਏ ਵੀ ਆਪਾਂ ਬੈਠੇ ਰਹਿ ਤੇ ਰੋਟੀ ਵੀ ਬੁਰਕੀ ਕੋਈ ਹੋਰ ਤੋੜੇ ਤੇ ਮੂੰਹ 'ਚ ਵੀ ਕੋਈ ਹੋਰ ਪਾਵੇ।
ਤੇ ਮੈਨੂੰ ਇਹ ਵੀ ਪਤਾ ਵੀ ਸੌ ਰੁਪਏ ਦਾ ਅੰਡਾ ਜਸਮਿੰਦਰ ਫੇਰ ਹੀ ਦਿੰਦਾ।
ਨਹੀਂ, ਮੈਂ ਨਹੀਂ ਕਦੇ ਵੀ ਵੇਚਿਆ ਵੀਰੇ, ਮੈਂ ਝੂਠ ਨਹੀਂ ਮਾਰੂੰਗਾ, ਕੋਈ ਬੰਦਾ ਆਪਾਂ ਨੂੰ ਇਹ ਗੱਲ ਕਹਿ ਨਹੀਂ ਸਕਦਾ ਵੀ ਆਂਡੇ ਵੇਚੇ ਹੋਣਗੇ, ਕਿਉਂਕਿ ਮੈਨੂੰ ਬਾਈ ਇਸ ਬਿਜ਼ਨਸ ਦੇ ਵਿੱਚੋਂ ਬਹੁਤ ਕਮਾਈ ਆ।
ਹੂੰ।
ਰੱਜ ਨਹੀਂ ਬੰਦੇ ਨੂੰ, ਦਿਲ ਨਹੀਂ ਭਰਦਾ ਬੰਦੇ ਦਾ, ਪਰ ਆਪਾਂ ਆਂਡਾ ਨਹੀਂ ਕਦੇ, ਨਾ ਮੈਂ ਵੱਢਣ ਵਾਲੇ ਨੂੰ ਕਦੇ ਜਾਨਵਰ ਦਿੱਤਾ ਕੋਈ, ਜਿੰਨੀ ਮਰਜ਼ੀ ਕੀਮਤ ਕੋਈ ਭਰੇ, ਚਾਹੇ ਉਹ ਕੋਈ ਵੀ ਮੁਰਗੇ ਹੋਣ ਬੱਕਰੇ ਹੋਣ, ਤੇ ਨਾ ਮੈਂ ਕਦੇ ਆਂਡਾ ਸੇਲ ਕੀਤਾ।
ਹੂੰ। ਠੀਕ ਹੈ। ਹੂੰ।
ਹੋਣ ਸਹੀ ਫ੍ਰੀ ਆਫ ਕਾਸਟ।
ਹੂੰ। ਠੀਕ ਹੈ।
ਹਾਂਜੀ, ਹੋਣ ਸਹੀ ਆਪਣੇ ਕੋਲ। ਹਾਂਜੀ, ਬਸ ਸ਼ੁਕਰੀਆ ਜੀ।
ਓਕੇ, ਹੋਰ ਕੋਈ ਗੱਲਬਾਤ? ਸ਼ੁਕਰੀਆ ਬਈ, ਇਹ ਬਾਕੀ ਦਾ ਹਿੱਸਾ ਸਾਂਝਾ ਕਰਾਂਗੇ ਜ਼ਰੂਰ।
ਹਾਂਜੀ ਹਾਂਜੀ।
ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜੋ ਬੇਰੁਜ਼ਗਾਰ ਨੇ ਉਹ ਰੁਜ਼ਗਾਰ ਲਈ ਵੀ ਇਸ ਵੀਡੀਓ ਨਾਲ ਜੁੜ ਜਾਣ, ਤੇ ਜਿਨ੍ਹਾਂ ਨੂੰ ਸ਼ੌਂਕ ਆ ਉਹ ਖਰੀਦਦਾਰੀ ਕਰਨ ਲਈ ਜਾਂ ਬਾਈ ਨਾਲ ਵਿਜ਼ਿਟ ਕਰਨ ਲਈ, ਕਿਸੇ ਤਰ੍ਹਾਂ ਦੀ ਬਿਮਾਰੀ ਹੋਵੇ ਜਾਨਵਰ ਨੂੰ ਉਹਦਾ ਇਲਾਜ ਲਈ ਬਾਈ ਨਾਲ ਸੰਪਰਕ ਕਰਦੇ। ਜੁੜੇ ਰਹੋ Safar Television ਨਾਲ। ਧੰਨਵਾਦ।